ਕਿਸੇ ਨੂੰ ਸੀਨੀਅਰ ਡਿਪਟੀ ਮੇਅਰ ਦਾ ਲਾਲਚ ਹੈ, ਕਿਸੇ ਨੂੰ ਡਿਪਟੀ ਮੇਅਰ ਦਾ ਲਾਲਚ ਹੈ, ਕਿਸੇ ਨੂੰ ਕੋਈ ਪੈਸੇ ਦਾ ਲਾਲਚ ਹੈ, ਕਿਸ ਤਰੀਕੇ ਆਪਣੇ ਨੰਬਰ ਪੂਰੇ ਕਰ ਰਹੇ ਆ।
ਜੀ।
ਪੋਲਿੰਗ ਜਿਹੜੀ ਹੈ ਅੱਸੀ ਪਰਸੈਂਟ ਹੁੰਦੀ ਹੈ ਕਾਰਪੋਰੇਸ਼ਨ ਦੀਆਂ ਚੋਣਾਂ 'ਚ, ਉਹ ਪੈਂਤੀ ਟੂ ਪੰਜਾਹ ਪਰਸੈਂਟ ਰਹਿ ਗਈ। This is the main cause and main reason ਕਿ ਕਾਂਗਰਸੀਆਂ ਦੇ ਜਿਹੜੇ ਵਾਰਡਾਂ ਨੂੰ ਤੋੜਿਆ ਮਰੋੜਿਆ ਗਿਆ। ਲੁਧਿਆਣੇ ਦੇ ਲੋਕਾਂ ਨੇ ਇਹਨਾਂ ਨੂੰ ਮੈਂਡੇਟ ਨਹੀਂ ਦਿੱਤਾ। ਉਹਦਾ ਉਹਦਾ ਕਾਰਨ ਹੀ ਇਹ ਸੀ ਕਿ ਉਹ ਚਾਹੁੰਦੇ ਨਹੀਂ ਇਹਨਾਂ ਦਾ ਮੇਅਰ ਬਣੇ।
Jan Hetaishi, ਟੀ ਆਰ ਪੀ नहीं, भरोसा आपका।
ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ ਔਰ ਮੇਅਰ ਨੂੰ ਲੈ ਕੇ ਲਗਾਤਾਰ ਹਜੇ ਵੀ ਮੰਥਨ ਜਾਰੀ ਹੈ, ਜਿੱਥੇ ਕਿ ਅ, ਆਮ ਆਦਮੀ ਪਾਰਟੀ ਲਗਾਤਾਰ ਜੋੜ ਤੋੜ ਦੇ ਵਿੱਚ ਮਸਰੂਫ ਹੈ, ਉੱਥੇ ਹੀ ਹੁਣ ਵਿਪਕਸ਼ ਜਿਹੜਾ ਹੈਗਾ ਉਹ ਵੀ ਅ, ਇੱਕ ਸਟ੍ਰੈਟਜੀ ਬਣਾ ਰਿਹਾ ਹੈ, ਕਿਉਂਕਿ ਕਿਤੇ ਨਾ ਕਿਤੇ ਜੇ ਗੱਲਬਾਤ ਕਰੀਏ ਤਾਂ ਕਾਂਗਰਸ ਕਮਬੈਕ ਕਰਦੀ ਨਜ਼ਰ ਆ ਰਹੀ ਹੈ। ਸੋ ਇਹ ਸਾਰੇ ਮਾਮਲਿਆਂ ਦੇ ਵਿੱਚ ਗੱਲਬਾਤ ਕਰਾਂਗੇ ਸੰਜੇ ਤਲਵਾਰ ਨਾਲ, ਜਿਹੜੇ ਕਿ ਜ਼ਿਲ੍ਹਾ ਪ੍ਰਧਾਨ ਹੈ ਕਾਂਗਰਸ ਦੇ। ਸੋ ਗੱਲਬਾਤ ਕਰਦੇ ਹਾਂ। ਸਰ, ਨਮਸਕਾਰ।
ਨਮਸਕਾਰ ਜੀ।
ਸਰ, ਕੀ ਕਹਿਣਾ ਚਾਹੋਗੇ ਕਿ ਅਹ, ਕਹਿਣ ਨੂੰ ਤਾਂ ਪੰਜਾਬ ਦੀ ਰਾਜਨੀਤੀ ਦਾ ਅਹ, ਜਿਹੜਾ ਧੁਰਾ ਹੈ ਉਹ ਲੁਧਿਆਣਾ ਮੰਨਿਆ ਜਾਂਦਾ ਹੈ, ਪਰ ਲੁਧਿਆਣੇ ਨਾਲੋਂ ਜ਼ਿਆਦਾ ਗੁਰੂ ਨਗਰੀ ਦੇ ਦੇ ਵਿੱਚ ਕਾਂਗਰਸ ਜ਼ਿਆਦਾ ਕਮਾਲ ਕਰ ਪਾਈ। ਕਿੱਥੇ ਅਸੀਂ ਦੇਖਦੇ ਹਾਂ, ਕਿੱਥੇ ਪ੍ਰੋਸੈਸ ਰਹਿ ਗਏ?
ਆ ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਲੁਧਿਆਣੇ ਵਾਲਿਆਂ ਦਾ ਧੰਨਵਾਦ ਕਰਦਾ ਕਿਉਂਕਿ ਬੜਾ ਅੱਛਾ ਮੈਂਡੇਟ ਜਿਹੜਾ ਉਹਨਾਂ ਨੇ ਅ, ਸਾਨੂੰ ਤੀਹ ਸੀਟਾਂ ਜਿਤਾ ਕੇ ਦਿੱਤਾ।
ਜੀ।
ਔਰ ਸੈਕਿੰਡ ਫਸਟ ਟਾਈਮ ਹੋਇਆ ਮੈਂ ਕੱਲ ਆਫਟਰ ਇਕਾਨਵੇਂ ਕਿ ਰੂਲਿੰਗ ਪਾਰਟੀ ਦਾ ਮੇਅਰ ਨਾ ਬਣਦਾ ਹੋਵੇ, ਉਹਨਾਂ ਕੋਲ ਕਲੀਅਰ ਕਲੀਨ ਮੈਜੋਰਟੀ ਨਹੀਂ ਹੈ।
ਜੀ। ਜੀ।
ਥਰਡ ਸਭ ਤੋਂ ਇੰਪੋਰਟੈਂਟ ਚੀਜ਼ ਜਿਹੜੀ ਹੈ, ਅੰਨਾ ਹਜ਼ਾਰੇ ਔਰ ਕੇਜਰੀਵਾਲ ਨੇ ਜਦੋਂ ਅ, ਦਿੱਲੀ 'ਚ ਇੱਕ ਅੰਦੋਲਨ ਸ਼ੁਰੂ ਕੀਤਾ ਸੀਗਾ, ਉਦੋਂ ਕਹਿੰਦੇ ਸੀ ਅਸੀਂ ਸੱਤਾ ਦਾ ਲਾਲਚ ਨਹੀਂ ਹੈ।
ਜੀ।
ਔਰ ਕੇਜਰੀਵਾਲ ਜੀ ਨੇ ਮੈਂ ਕਿਹਾ ਦੋ ਸੀਟਾਂ ਉਹਨਾਂ ਕੋਲ ਘੱਟ ਸੀਗੀਆਂ ਤੇ ਰਿਜ਼ਾਈਨ ਕਰਕੇ ਇਲੈਕਸ਼ਨ ਲੜੇ ਸੀਗੇ।
ਬਿਲਕੁਲ ਠੀਕ ਹੈ।
ਤੇ ਅੱਜ ਇਹ ਇਕਤਾਲੀ ਹੈ, ਦੂਸਰੀ ਪਾਰਟੀਆਂ ਦੇ ਲੋਕਾਂ ਨੂੰ ਲੈ ਰਿਹਾ।
ਹੂੰ।
ਤਿੰਨ ਦਿਨ ਪਹਿਲਾਂ ਤੁਸੀਂ ਉਸ ਪਾਰਟੀ ਨੂੰ ਮਾੜਾ ਕਹਿ ਰਹੇ ਹੋ, ਉਸ ਬੰਦੇ ਨੂੰ ਮਾੜਾ ਕਹਿ ਰਹੇ ਹੋ। ਆਫਟਰ ਦੋ ਦਿਨ ਬਾਅਦ ਤੁਸੀਂ ਆਪਣਾ ਬੰਦਾ ਛੱਡ ਕੇ, ਜਿਹੜਾ ਬੰਦਾ ਤੁਹਾਡਾ ਉਸ ਬੰਦੇ ਤੋਂ ਹਾਰਿਆ, ਤੁਸੀਂ ਉਹ ਬੰਦੇ ਨੂੰ ਜੁਆਇਨ ਕਰਾ ਰਹੇ ਹੋ, ਆਪਣੇ ਨਾਲ ਬਿਠਾ ਰਹੇ ਹੋ।
ਹੂੰ। ਹੂੰ।
ਐਥਿਕਸ ਕਿੱਥੇ ਗਏ? ਪ੍ਰਿੰਸੀਪਲ ਕਿੱਥੇ ਗਏ?
ਜੀ।
ਉਹ ਪਾਰਟੀ ਜਿਹੜੀ ਸੋਚ ਲੈ ਕੇ ਆਈ ਸੀ ਆਮ ਆਦਮੀ ਪਾਰਟੀ, ਉਹ ਸੋਚ ਕਿੱਥੇ ਗਈ?
ਜੀ।
ਸੋ this is unfortunate. ਤੁਸੀਂ ਦੇਖਿਆ ਹੋਣਾ ਕਿ ਇੱਕ ਅਕਾਲੀ ਦਲ ਦਾ ਜਿਹੜਾ ਸੀਗਾ ਕਾਉਂਸਲਰ, ਉਹਦੇ ਬਾਰੇ ਚਰਚਾ ਹੋ ਰਹੀ ਹੈ ਵੀ ਉਹਨੂੰ ਕਿਸ ਤਰੀਕੇ ਨਾਲ ਲਿਆਂਦਾ ਗਿਆ।
ਜੀ। ਹੂੰ।
ਕਿਸੇ ਨੂੰ ਸੀਨੀਅਰ ਡਿਪਟੀ ਮੇਅਰ ਦਾ ਲਾਲਚ ਹੈ, ਕਿਸੇ ਨੂੰ ਡਿਪਟੀ ਮੇਅਰ ਦਾ ਲਾਲਚ ਹੈ, ਕਿਸੇ ਨੂੰ ਕੋਈ ਪੈਸੇ ਦਾ ਲਾਲਚ ਹੈ, ਕਿਸ ਤਰੀਕੇ ਆਪਣੇ ਨੰਬਰ ਪੂਰੇ ਕਰ ਰਹੇ ਆ।
ਜੀ। ਜੀ।
ਬਟ ਅਗਰ ਇਹ ਕਰ ਵੀ ਜਾਂਦੇ ਆ, ਸਪੋਜ਼ ਕਰੋ ਇੱਕ ਪਰਸੈਂਟ ਕਰ ਵੀ ਜਾਂਦੇ ਆ, ਵੀ ਆਰ ਤੀਹ ਔਰ ਬੀਜੇਪੀ ਉੱਨੀ ਹੈ, ਦੋ ਆਜ਼ਾਦ ਲੋਕ ਹੈ, ਤੇ ਆਪੋਜੀਸ਼ਨ 'ਚ ਅਗਰ ਪੰਜਾਹ ਲੋਕ ਵੀ ਬੈਠ ਗਏ ਤੇ ਮੇਰਾ ਖਿਆਲ ਹੈ ਕਿ ਲੁਧਿਆਣੇ ਦੀ ਜਿਹੜੀ ਆਵਾਜ਼ ਹੈ ਉਹ ਬੁਲੰਦ ਵੀ ਕਰਨਗੇ। ਤੇ ਜਿਹੜਾ ਇਹਨਾਂ ਤੋਂ ਤਿੰਨ ਸਾਲਾਂ 'ਚ ਲੁਧਿਆਣੇ ਦਾ ਇਹਨਾਂ ਨੇ ਨਾਸ ਮਾਰਤਾ, ਡਿਵੈਲਪਮੈਂਟ ਨਹੀਂ ਕੀਤੀ, ਤਾਂ ਡਿਵੈਲਪਮੈਂਟ ਵਾਸਤੇ ਪ੍ਰਯਾਸ ਵੀ ਕਰਾਂਗੇ।
ਜੀ।
ਸਾਡਾ ਇੱਕ ਮਕਸਦ ਸੀਗਾ ਕਿ ਲੁਧਿਆਣੇ ਦੇ ਲੋਕਾਂ ਨੇ ਇਹਨਾਂ ਨੂੰ ਮੈਂਡੇਟ ਨਹੀਂ ਦਿੱਤਾ। ਉਹਦਾ ਉਹਦਾ ਕਾਰਨ ਹੀ ਇਹ ਸੀ ਕਿ ਉਹ ਚਾਹੁੰਦੇ ਨਹੀਂ ਇਹਨਾਂ ਦਾ ਮੇਅਰ ਬਣੇ।
ਅੱਜ ਸੰਦੀਪ ਜੀ, ਅਗਰ ਤੁਸੀਂ ਇੱਕ ਜਨਰਲ ਸਰਵੇ ਕਰ ਲਓ ਪੂਰੇ ਲੁਧਿਆਣੇ ਦਾ, ਤੁਸੀਂ ਅਗਰ ਦਸ ਲੋਕਾਂ ਦੀ ਇੰਟਰਵਿਊ ਲਓਗੇ ਨਾ, ਤੇ ਤੁਹਾਨੂੰ ਨੌ ਜਾਂ ਅੱਠ ਲੋਕ ਇਹ ਕਹਿ ਦੇਣਗੇ ਕਿ ਅਸੀਂ ਕਾਂਗਰਸ ਦਾ ਮੇਅਰ ਚਾਹੁੰਦੇ ਹਾਂ ਔਰ ਬੀਜੇਪੀ ਦਾ ਅਲਾਇੰਸ ਚਾਹੁੰਦੇ ਹਾਂ। ਉਹਦਾ ਕਾਰਨ ਹੈ ਕਿ ਇਸ ਹਾਊਸ ਦੇ ਵਿੱਚ ਕਾਂਗਰਸ ਦੇ ਲੋਕ ਵੀ ਕੰਮ ਕਰਕੇ ਗਏ ਔਰ ਬੀਜੇਪੀ ਅਕਾਲੀ ਦਲ ਦੇ ਵੀ ਕੰਮ ਕਰਕੇ ਗਏ। They have experience, ਉਹਨਾਂ ਪਤਾ ਲੁਧਿਆਣੇ ਦੇ ਇਸ਼ੂਜ਼ ਕੀ ਨੇ। They are ਮਤਲਬ ਨੋਨ ਐਕਸਪੀਰੀਅੰਸ ਪਰਸਨ। ਇਹਨਾਂ ਦਾ ਜਿਹੜਾ ਵੀ ਬੰਦਾ ਮੇਅਰ ਬਣ ਕੇ ਆਏਗਾ, ਉਹਨੂੰ ਛੇ ਮਹੀਨੇ ਸਾਲ ਦਾ ਇਹ ਸਮਝ ਲੱਗਣਾ ਕਿ ਸੱਤ ਸੱਤ ਹਜ਼ਾਰ ਮੁਲਾਜ਼ਮ ਹੈ ਕਾਰਪੋਰੇਸ਼ਨ ਦਾ, ਕਿ ਇਹਦੀ ਵਰਕਿੰਗ ਕਿਹੋ ਜਿਹੀ ਹੈ। ਸੋ ਮੈਨੂੰ ਨਹੀਂ ਲੱਗਦਾ ਕਿ ਲੁਧਿਆਣਾ ਦਾ ਭਲਾ ਹੋਏਗਾ ਸਤਾਈ ਜਿਹੜੀਆਂ ਵਿਧਾਨ ਸਭਾ ਚੋਣਾਂ ਆਉਣ ਜਾ ਰਹੀਆਂ। So that's why we want ਕਿ ਕਾਂਗਰਸ ਪਾਰਟੀ ਦਾ ਮੇਅਰ ਬਣਨਾ ਚਾਹੀਦਾ ਸੀਗਾ, ਲੇਕਿਨ ਇਹ ਕਿਉਂਕਿ ਸਰਕਾਰ ਹੈ, ਕਿਤੇ ਡਰਾ ਕੇ, ਕਿਤੇ ਪੈਸੇ ਦੇ ਨਾਲ ਲਾਲਚ ਦੇ ਕੇ ਆਪਣੇ ਨਾਲ ਬੰਦੇ ਕਰ ਰਹੇ।
ਸੋ ਮੇਰਾ ਸਵਾਲ ਇਹ ਸੀਗਾ ਕਿ ਆਪਾਂ ਕਾਂਗਰਸ ਨੇ ਅੱਛਾ ਕਮਬੈਕ ਕੀਤਾ ਹੈ, ਗੁਰੂ ਨਗਰੀ 'ਚ ਕਾਂਗਰਸ ਬਹੁਤ ਮੇਅਰ ਬਣਾ ਰਹੀ ਹੈ, ਪਰ ਲੁਧਿਆਣੇ 'ਚ ਨਹੀਂ ਬਣਾ ਪਾ ਰਹੀ। ਆਪਾਂ ਫਰੋਜ਼ ਕਿੱਥੇ ਕੀਤਾ?
ਨਹੀਂ, ਇਹ ਉੱਥੇ ਅੰਮ੍ਰਿਤਸਰ ਦੇ ਇਸ਼ੂਜ਼ ਅਲੱਗ ਨੇ, ਲੁਧਿਆਣੇ ਦੇ ਇਸ਼ੂਜ਼ ਅਲੱਗ ਨੇ।
ਕਿਉਂਕਿ ਮੰਥਨ ਤਾਂ ਜ਼ਰੂਰੀ ਹੈ। ਜੀ।
ਕਿਤੇ ਨਾ ਕਿਤੇ ਮੈਂ ਨਹੀਂ ਕਹਿੰਦਾ ਕਿ ਸਾਡੇ ਕਿਸੇ ਵਰਕਰ ਨੇ ਜਾਂ ਕਿਸੇ ਕੈਂਡੀਡੇਟ ਨੇ ਜਾਂ ਕਿਸੇ ਲੀਡਰ ਦੀ ਕਮਜ਼ੋਰੀ ਰਹੀ ਹੋਏਗੀ, ਇਹੋ ਜਿਹਾ ਕੁਝ ਨਹੀਂ ਹੈ।
ਜੀ।
ਹੋ ਸਕਦਾ ਕਿ ਸਾਡੇ ਤਕਰੀਬਨ ਮੈਕਸਿਮਮ ਹੁਣ ਤਾਂ ਪਟਿਆਲਾ ਹੈ, ਪਟਿਆਲੇ 'ਚ ਤੁਸੀਂ ਜਾ ਕੇ ਪਤਾ ਕਰ ਲਓ, ਕਲੈਰਿਟੀ ਹੈ ਕਿ ਉਹਨਾਂ ਨੇ ਬੂਥ ਹੀ ਲੱਗਣ ਦਿੱਤੇ।
ਹੂੰ ਹੂੰ
ਸੇਮ ਲੁਧਿਆਣੇ 'ਚ ਇਹ ਚੀਜ਼ਾਂ ਹੋਈਆਂ। ਸਭ ਤੋਂ ਪਹਿਲਾ ਇਸ਼ੂ ਤਾਂ ਹੈਗਾ ਜਿਹਦੇ 'ਤੇ ਜਿਹੜੇ ਜਿਹਤੇ ਗੋਗੀ ਪੱਪੀ ਦੋਨੋਂ ਗੱਲਾਂ ਐਮ ਐਲ ਏ ਸਾਹਿਬਾਨ ਕਰ ਚੁੱਕੇ ਹੈ ਕਿ ਵੋਟਰ ਲਿਸਟਾਂ ਸਾਡੇ ਮੇਰੇ ਇੱਕ ਵਾਰਡ ਨੰਬਰ ਟਵੰਟੀ ਏਟ ਹੈ, ਉਹਦੇ 'ਚ ਵਿੱਚ ਕੀਰਤੀ ਨਗਰ ਔਰ ਨਿਊ ਕੀਰਤੀ ਨਗਰ ਸ਼ਾਮਿਲ ਸੀਗਾ।
ਹੂੰ ਜੀ ਜੀ
ਉਹ ਲੋਕ ਜਦੋਂ ਦਾ ਇਹ ਡੈਮੋਕ੍ਰੇਸੀ ਸਿਸਟਮ ਆਇਆ, ਜਦੋਂ ਦਾ ਲੁਧਿਆਣਾ ਬਣਿਆ, they are ਵੋਟਰ, ਲੇਕਿਨ ਇਸ ਵਾਰੀ ਉਹ ਦੋ ਹਜ਼ਾਰ ਬੰਦੇ ਨੂੰ ਵੋਟ ਹੀ ਨਹੀਂ ਪਾਉਣ ਦਿੱਤੀ ਗਈ, ਦੋ ਟੂ ਥਾਊਸੈਂਡ ਪੀਪਲ।
ਜੀ ਬਿਲਕੁਲ। ਜੀ
ਔਰ ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ ਕਿ ਜਿਵੇਂ ਮੇਰੀ ਮੇਰੇ ਘਰ ਦੀਆਂ ਵੋਟਾਂ ਸੀਗੀਆਂ, ਮੇਰੀ ਵੋਟ ਜਿਹੜੀ ਹੈ ਮੇਰੇ ਘਰ ਤੋਂ ਥੋੜ੍ਹੀ ਦੂਰ ਸਕੂਲ ਹੈ ਉੱਥੇ ਪੈ ਰਹੀ ਹੈ, ਲੇਕਿਨ ਮੇਰੇ ਬੇਟੇ ਦੀ ਡੇਢ ਕਿਲੋਮੀਟਰ ਦੂਰ ਪੈ ਰਹੀ ਹੈ।
ਜੀ ਓਕੇ।
ਔਰ ਇਹਨਾਂ ਨੇ ਗਲੀਆਂ ਉਡਾਤੀਆਂ, ਲੋਕਾਂ ਦੇ ਘਰਾਂ ਨੂੰ ਸਪਲਿਟ ਕਰਤਾ।
ਹੂੰ
ਪੋਲਿੰਗ ਜਿਹੜੀ ਹੈ ਏਟੀ ਪਰਸੈਂਟ ਹੁੰਦੀ ਹੈ ਕਾਰਪੋਰੇਸ਼ਨ ਦੀਆਂ ਚੋਣਾਂ 'ਚ, ਉਹ thirty five to fifty percent ਰਹਿ ਗਈ। This is the main cause and main reason ਕਿ ਕਾਂਗਰਸੀਆਂ ਦੇ ਜਿਹੜੇ ਵਾਰਡਾਂ ਨੂੰ ਤੋੜਿਆ ਮਰੋੜਿਆ ਗਿਆ ਔਰ ਇਹਨੂੰ ਸਪਲਿਟ ਕਰਤਾ ਗਿਆ, ਈਵਨ ਘਰਾਂ ਦੀਆਂ ਵੋਟਾਂ ਵੰਡਤੀਆਂ।
ਹੂੰ ਹੂੰ ਜੀ
ਤੁਸੀਂ ਦੇਖੋ ਵੀ ਦੋ ਸਾਲ ਇਲੈਕਸ਼ਨ ਨਹੀਂ ਕਰਾਏ ਕਾਰਪੋਰੇਸ਼ਨ ਦੇ, ਉਸ ਤੋਂ ਬਾਅਦ ਸੁਪਰੀਮ ਕੋਰਟ ਹਾਈ ਕੋਰਟ ਦੀ ਇੰਟਰਵੀਨ ਤੋਂ ਬਾਅਦ ਇਲੈਕਸ਼ਨ ਹੋ ਰਹੇ ਹੈ, ਫਿਰ ਵਾਰਡਬੰਦੀ ਤਿੰਨ ਵਾਰੀ ਇਹਨਾਂ ਨੇ ਬਦਲੀ, after that they are on forty one.
ਹੂੰ
ਹਰ ਚੀਜ਼ ਧੱਕਾ ਕਰਨ ਤੋਂ ਬਾਅਦ, ਸਾਰਾ ਕੁਝ ਕਰਨ ਤੋਂ ਬਾਅਦ ਇਹ ਇਕਤਾਲੀ 'ਤੇ ਆ ਗਏ, ਬਾਹਠ ਤੇ ਜਾਂ ਅਠਤਾਲੀ ਪੰਜਾਹ 'ਤੇ ਨਹੀਂ ਪਹੁੰਚ ਸਕੇ।
ਜੀ।
ਸੋ ਕਾਂਗਰਸ ਨੇ ਅੱਛਾ ਪਰਫੋਰਮ ਕੀਤਾ। ਅਗਰ ਫੇਅਰ ਇਲੈਕਸ਼ਨ ਹੁੰਦੀ, ਅਗਰ ਇਹ ਵੋਟਰ ਲਿਸਟਾਂ 'ਚ ਖਰਾਬੀਆਂ ਨਾ ਹੁੰਦੀਆਂ, ਤੇ ਅਸੀਂ ਅੰਮ੍ਰਿਤਸਰ ਵਾਂਗੂ ਕਲੀਅਰ ਕਲੀਨ ਹਾਊਸ ਬਣਾਉਣ ਦੇ ਨੇੜੇ ਸੀਗੇ।
ਸੋ ਤੁਸੀਂ ਇਹ ਕਹਿ ਰਹੇ ਹੋ ਕਿ ਕਿਤੇ ਨਾ ਕਿਤੇ ਜਿਹੜਾ ਐਮਐਲਏ ਗੋਗੀ ਨੇ ਆਰੋਪ ਲਗਾਇਆ ਪ੍ਰਸ਼ਾਸਨ ਤੇ ਕਿ ਬੇਸਿਕਲੀ ਪ੍ਰਸ਼ਾਸਨ ਦੀ ਕਮੀਆਂ ਰਹੀਆਂ। ਤੁਸੀਂ ਇਹ ਮੰਨਦੇ ਹੋ, ਇਹਨੂੰ ਪ੍ਰਸ਼ਾਸਨ ਦੀ ਕਮੀ ਮੰਨਦੇ ਹੋ ਜਾਂ ਨਾ ਤਜਰਬੇਕਾਰੀ, ਜਿਹੜਾ ਤੁਸੀਂ ਹੁਣ ਫੇਰ ਇੱਕ ਵਾਰੀ ਗੱਲਾਂ ਗੱਲਾਂ 'ਚ ਆਰੋਪ ਲਾਤਾ ਕਿ ਇਹਨਾਂ ਨੂੰ ਤਜਰਬਾ ਹੀ ਨਹੀਂ ਹੈਗਾ?
ਪ੍ਰਸ਼ਾਸਨ ਨੂੰ ਕੰਟਰੋਲ ਕਰਨਾ ਸਰਕਾਰ ਦੀ ਜ਼ਿੰਮੇਵਾਰੀ ਹੈ।
ਜੀ।
ਇਹ ਤਾਂ ਜੇ ਗੋਗੀ ਜੀ ਇਹ ਗੱਲਾਂ ਕਹਿ ਰਹੇ ਆ, ਉਹ that's why ਕਿਉਂਕਿ ਇਲੈਕਸ਼ਨ ਲੂਜ਼ ਕਰ ਗਏ, ਹਨਾ?
ਜੀ।
ਬਟ ਇਹ ਸਰ ਅੱਜ ਤੋਂ ਪਹਿਲਾਂ ਵੀ ਇਲੈਕਸ਼ਨਾਂ ਹੋਈਆਂ, ਸਾਡੇ ਵੇਲੇ ਵੀ ਹੋਈਆਂ, ਬੀਜੇਪੀ ਅਕਾਲੀ ਦਲ ਵੇਲੇ ਵੀ ਹੋਈਆਂ। ਹੋ ਸਕਦਾ ਕਿ ਬਾਈ ਮਿਸਟੇਕ ਕੋਈ ਗਲੀ ਰਹਿ ਗਈ ਹੋਵੇ, ਮਹੱਲੇ ਨਹੀਂ ਉਡਾਏ ਗਏ, ਵੋਟਰ ਘਰਾਂ ਦੀਆਂ ਵੋਟਾਂ ਨਹੀਂ ਸਪਲਿਟ ਹੋਈਆਂ।
ਜੀ।
ਸੋ ਇਹ ਪਲਾਨ ਕੀਤਾ ਗਿਆ ਸੀਗਾ, ਲੇਕਿਨ ਉਹ ਪਲੈਨਿੰਗ ਇਹਨਾਂ ਤੋਂ ਹੀ ਭਾਰੀ ਪੈ ਗਈ। ਸਾਨੂੰ ਮਾਰਨ ਵਾਸਤੇ ਪਲੈਨਿੰਗਾਂ ਕੀਤੀਆਂ।
ਉਹ ਜਿਹੜਾ ਤੁਸੀਂ ਕਹਿੰਦੇ ਹੋ ਕਿ ਦੂਜੇ ਲਈ ਗੱਡਾ ਖੋਦਣ ਵਾਲਾ ਖੁਦ ਗਿਰ ਜਾਂਦਾ।
ਹਾਂ, ਯੈਸ, ਉਹਨਾਂ ਦੇ ਨਾਲ ਆਪਣੇ ਨਾਲ ਹੋ ਗਿਆ। ਔਰ ਤੁਸੀਂ ਦੇਖੋ, ਕਿਤੇ ਵੀ ਚੱਲ ਜਾਓ, ਇੰਨੀ ਘੱਟ ਪੋਲਿੰਗ, ਕਾਰਪੋਰੇਸ਼ਨ ਦੀਆਂ ਚੋਣਾਂ, ਚਾਰ ਪਾਰਟੀਆਂ ਲੜ ਰਹੀਆਂ, ਚਾਰੋਂ ਕੈਂਡੀਡੇਟ ਆਪਣੇ ਆਪਣੇ ਕੈਡਰ ਦਾ ਜ਼ੋਰ ਲਗਾਉਂਦੇ ਆ ਔਰ ਪੋਲਿੰਗ ਜਿਹੜੀ ਹੈ ਅਬਵ ਪਚੱਤਰ ਪਰਸੈਂਟ ਹੁੰਦੀ ਹੈ।
ਹੂੰ ਹਾਂ, ਕਨਵਿੰਸਿੰਗ ਬਹੁਤ ਤਗੜੀ ਸੀ।
ਹਾਂ, ਨਾਓ ਪੋਲਿੰਗ ਜਿਹੜੀ ਹੈ ਪੈਂਤੀ, ਅਠੱਤੀ, ਚਾਲੀ, ਪੰਜਾਹ ਪਰਸੈਂਟ, ਪੰਜਾਹ ਪਰਸੈਂਟ ਜਿਹਦਾ ਮੈਕਸਿਮਮ ਨੰਬਰ।
ਐ ਤਾਂ ਨਹੀਂ ਸਰ, ਐ ਤਾਂ ਨਹੀਂ ਹੈ ਕਿ ਕਿਤੇ ਲੋਕਾਂ ਨੂੰ ਹੁਣ ਇਹ ਲੱਗਣ ਲੱਗ ਪਿਆ ਕਿ ਕਿਤੇ ਨਾ ਕਿਤੇ ਸਾਰੀਆਂ ਪਾਰਟੀਆਂ ਜਾਂ ਰਾਜਨੇਤਾ ਹੈ, ਇਹ ਕਿਤੇ ਨਾ ਕਿਤੇ ਆਪਸ 'ਚ ਰਲੇ ਹੋਏ ਆ ਔਰ ਸਾਨੂੰ ਵਾਅਦੇ ਕਰਦੇ ਹੈਗੇ ਆ ਔਰ ਕਿਤੇ ਨਾ ਕਿਤੇ ਐਂਡ ਆਫ ਦਾ ਡੇ ਅਸੀਂ ਮੂਰਖ ਬਣ ਰਹੇ ਹਾਂ? ਲੋਕਾਂ ਦਾ ਵੀ ਇੰਟਰਸਟ ਹੀ ਘਟ ਗਿਆ VOTING ਤੋਂ। ਯੂਥ ਤਾਂ ਖਾਸ ਕਰਕੇ ਜੇ ਗੱਲ ਕਰੀਏ ਤੁਸੀਂ, ਮਤਲਬ ਮੈਂ ਇਹ ਨਹੀਂ ਕਹਿੰਦਾ, ਪਰ ਯੂਥ ਦੇਖਿਆ ਜਾਏ ਤਾਂ ਉਹ ਸ਼ਾਇਦ ਇਹਦੇ ਵਿੱਚ ਪੋਲਿੰਗ ਦੇ ਵਿੱਚ ਇੰਟਰਸਟ ਹੀ ਨਹੀਂ ਲੈ ਰਿਹਾ। ਉਹ ਇੱਕ ਦਰਕਿਨਾਰ ਹੀ ਕਰ ਚੁੱਕਾ। ਉਹਨੂੰ ਲੱਗਦਾ ਕਿ ਨਹੀਂ ਯਾਰ, ਇਹ ਆਲ ਮਤਲਬ ਇਹ ਕੁੱਲ ਮਿਲਾ ਕੇ ਕੁਝ ਨਹੀਂ ਹੁੰਦਾ, ਕੋਈ ਫਾਇਦਾ ਨਹੀਂ ਹੁੰਦਾ।
ਨਹੀਂ ਨਹੀਂ, ਇਹ ਗੱਲ ਸਹੀ ਨਹੀਂ ਹੈ। ਇਹਨਾਂ ਨੇ ਪਹਿਲਾਂ ਯੂਥ ਦੀਆਂ ਵੋਟਾਂ ਬਣਾਈਆਂ, ਉਸ ਤੋਂ ਬਾਅਦ ਇਹਨਾਂ ਨੇ ਜਿਹੜੀ ਨਵੀਂ ਨਵੀਂ ਵੋਟਰ ਸੂਚੀ ਜਾਰੀ ਕੀਤੀ, ਉਹ 'ਚ ਕਹਿ ਤਾ ਦੋ ਹਜ਼ਾਰ ਤੇਈ ਵਾਲੀਆਂ ਵੋਟਾਂ ਕਾਊਂਟ ਹੋਣਗੀਆਂ, ਯੂਥ ਦੀ ਵੋਟ ਹੀ ਕਾਊਂਟ ਨਹੀਂ ਹੋਈ।
ਜੀ। ਹੂੰ
ਦੂਸਰਾ ਜਿਹੜਾ ਆਪਾਂ ਕਹਿੰਦੇ ਹਾਂ ਕਿ ਪਰਸੈਂਟੇਜ ਲੋਕਾਂ ਦਾ ਇੰਟਰਸਟ ਘੱਟ ਗਿਆ, ਇਹੋ ਜਿਹਾ ਕੁਛ ਨਹੀਂ। ਲੋਕ ਘਰੋਂ ਨਿਕਲ ਕੇ ਆਏ, ਜਦੋਂ ਉਹ ਬੂਥ 'ਤੇ ਪਹੁੰਚੇ ਕਿ ਸਾਡੀ ਵੋਟ ਇੱਥੇ ਹੈਗੀ ਹੈ, ਉਹ ਕਹਿੰਦੇ ਤੁਹਾਡੀ ਵੋਟ ਇੱਥੋਂ ਦੋ ਕਿਲੋਮੀਟਰ ਦੂਰ ਹੈ, ਕਿਲੋਮੀਟਰ ਦੂਰ ਹੈ।
ਜੀ।
ਫਿਰ ਲੋਕ ਉੱਥੇ ਜਾਏ ਜਾ ਨਹੀਂ ਪਾਏ ਜਾਂ ਉਹ ਗਏ ਨਹੀਂ ਗੇ। That is the main reason ਕਿ ਇਹ ਵੋਟਾਂ ਜਿਹੜੀਆਂ ਪਰਸੈਂਟੇਜ ਘੱਟ ਗਈ। ਬਟ ਇਹਦੇ 'ਚ ਇਹ ਨਹੀਂ ਹੈ ਕਿ ਉਹਨਾਂ ਦਾ ਇੰਟਰਸਟ ਨਹੀਂ ਹੈ। ਇਹਨਾਂ ਨੇ ਤੇਈ ਵਾਲੀ ਲਿਸਟ ਤਾਂ ਚੱਕ ਲਈ, ਇਹਨਾਂ ਨੂੰ ਇਹ ਸੀਗਾ ਵੀ ਜਿਹੜੀਆਂ ਨਵੀਆਂ ਵੋਟਾਂ ਬਣੀਆਂ ਇਹਨਾਂ ਦੇ ਅਗੇਂਸਟ ਜਾਣਗੀਆਂ, ਕਿਉਂਕਿ ਇਹਨਾਂ ਦੀ ਕਮਿਟਮੈਂਟਸ ਨਹੀਂ ਪੂਰੀਆਂ ਹੋਈਆਂ, ਇਹਨਾਂ ਨੇ ਪੰਜਾਬ ਦੇ ਹਾਲਾਤ ਮਾੜੇ ਕਰਤੇ, ਸਪੈਸ਼ਲੀ ਲਾਅ ਐਂਡ ਆਰਡਰ ਦੀ ਆਪਾਂ ਗੱਲ ਕਰ ਲਈਏ। ਸੋ that's why ਉਹਨਾਂ ਨੇ ਇਹ ਸਾਰਾ ਕੁਝ ਰਚਿਆ ਸੀਗਾ, ਲੇਕਿਨ ਕਿਤੇ ਨਾ ਕਿਤੇ ਉਹ ਜੋ ਇਹਨਾਂ ਨੇ ਰਚਨਾ ਰਚੀ, ਇਹਨਾਂ 'ਤੇ ਆਪਣੇ 'ਤੇ ਵੀ ਉਹਦਾ ਅਸਰ ਹੋ ਗਿਆ।
ਸਰ, ਇੱਕ ਤੁਹਾਡੇ ਕੁਲੀਗ ਤੇ ਸਾਬਕਾ ਮੇਅਰ ਬਲਕਾਰ ਸਿੰਘ ਸੰਧੂ ਜੀ ਨੇ ਅ, ਇੱਕ ਨਵਾਂ ਬਿਆਨ ਦੇ ਦਿੱਤਾ ਕਿ ਜੀ ਪੰਜਾਬ ਦੇ ਵਿੱਚ ਹਿੰਦੂ ਸੀਐਮ ਕਿਉਂ ਨਹੀਂ ਬਣ ਸਕਦਾ। ਕਹਿੰਦੇ ਜੀ ਇਹ ਸਾਡੇ ਨਾਲ ਇੱਕ ਬੜਾ ਬਦਕਿਸਮਤੀ ਹੈ, ਮੰਦਭਾਗੀ ਹੈ ਕਿ ਅਸੀਂ ਇੱਕ ਮਾਂ ਦੇ ਦੋ ਪੁੱਤ ਹੈ, ਅ, ਸਾਡੇ ਇੱਥੇ ਕਿ ਸਨਾਤਨੀ ਹੈਗੇ ਆ, ਪਰ ਅੱਜ ਹਿੰਦੂ ਸਿੱਖ ਕਰਕੇ ਪਗੜੀਧਾਰੀ ਹੀ ਸਿੱਖ ਅ, ਸਿਰਫ ਸੀਐਮ ਬਣ ਸਕਦਾ। ਇਸ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ?
ਦੇਖੋ, ਇਹ ਇਹ ਕੋਈ ਰੀਜ਼ਨ ਹੀ ਨਹੀਂ ਹੈ ਕਿ ਹਿੰਦੂ ਬਣੇ, ਸਿੱਖ ਬਣੇ, ਮੁਸਲਮਾਨ ਬਣੇ, ਈਸਾਈ ਬਣੇ, ਇਹ ਕੋਈ ਗੱਲ ਨਹੀਂ ਹੈ।
ਨਹੀਂ, ਬੜਾ ਉਹ ਖੁੱਲ੍ਹ ਕੇ ਬੋਲਿਆ। ਉਹਨਾਂ ਨੇ ਕਿਹਾ ਕਿ ਜਾਖੜ ਜੀ ਨੂੰ ਸਰੇਆਮ ਦਰਕਿਨਾਰ ਕਰ ਦਿੱਤਾ ਗਿਆ, ਉਹਨਾਂ ਨੂੰ ਵੋਟਾਂ ਪਈਆਂ ਸੀ, ਔਰ ਮੇਅਰ ਸਾਹਿਬ ਦਾ ਤਜਰਬਾ ਔਰ ਉਹਨਾਂ ਦੀ ਜਿਹੜੀ ਸ਼ਖਸੀਅਤ ਹੈ, ਉਹ ਐਵੇਂ ਗੱਲਾਂ ਕਰਨ ਵਾਲੇ ਨਹੀਂ ਹੈ।
ਨਹੀਂ ਨਹੀਂ, ਉਹ
ਤੁਹਾਡੇ ਖਾਸ ਕੁਲੀਗ ਹੈ ਔਰ ਤੁਹਾਡੇ ਨਾਲ ਬਹੁਤ ਗਲਵੱਕੜੀ ਹੈਗੀ ਉਹਨਾਂ ਦੀ।
ਦੇਖੋ, ਆਪਣੀ ਆਪਣੇ ਵਿਚਾਰ ਹੈ ਵੀ ਹਿੰਦੂ ਬਣੇ, ਸਿੱਖ ਬਣੇ, ਕੋਈ ਵੀ ਬਣੇ। ਕੈਪਟਨ ਅਮਰਿੰਦਰ ਸਿੰਘ ਔਰ ਸਰਦਾਰ ਬੇਅੰਤ ਸਿੰਘ, ਇਹ ਦੋ ਲੀਡਰ ਇਹੋ ਜਿਹੇ ਰਹੇ ਪੰਜਾਬ ਦੇ ਵਿੱਚ ਜਿਨ੍ਹਾਂ ਨੂੰ ਹਿੰਦੂ ਜਿਹੜੇ ਹੈ ਬਹੁਤ ਪਸੰਦ ਕਰਦੇ ਸੀ।
ਜੀ ਹੂੰ ਬਿਲਕੁਲ।
ਆਪਾਂ ਇਸ ਗੱਲ ਨੂੰ ਸਾਰੇ ਐਗਰੀ ਕਰਦੇ।
ਪਰ ਮੈਂ ਤਾਂ ਇਹ ਕਹਿੰਦਾ ਕਿ ਹਿੰਦੂ ਸਿੱਖ ਤਾਂ ਹੈ ਹੀ ਨਹੀਂ, ਇੱਕ ਮਾਂ ਦਾ ਹੀ ਦੋ ਪੁੱਤ ਹੈ, ਇੱਕ ਵੱਡਾ ਇੱਕ ਛੋਟਾ ਹੈ।
ਮੈਂ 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 ਉਹੀ ਉਹ ਮੈਂ
ਪਗੜੀ ਦਾ ਮਤਲਬ ਇਹ ਸੀ ਜ਼ਿੰਮੇਵਾਰੀ, ਪਗੜੀ ਦਾ ਮਤਲਬ ਇਹ ਨਹੀਂ ਸੀ ਸਿੱਖ।
ਮੈਂ ਉਹੀ ਤੁਹਾਨੂੰ ਕਹਿਣਾ ਚਾਹੁੰਦਾ, ਜੋ ਸਰਦਾਰ ਬੇਅੰਤ ਸਿੰਘ ਜੀ ਨੇ ਆਪਣੀ ਸ਼ਹਾਦਤ ਕਿਹਦੇ ਵਾਸਤੇ ਦਿੱਤੀ? ਪੰਜਾਬ 'ਚ ਜੋ ਉਗਰਵਾਦ ਦੇ ਖਿਲਾਫ ਉਹਨਾਂ ਨੇ ਸ਼ਹਾਦਤ ਦਿੱਤੀ।
ਜੀ
ਕੈਪਟਨ ਅਮਰਿੰਦਰ ਸਿੰਘ ਜਿਹੜੇ ਲਾਅ ਐਂਡ ਆਰਡਰ ਵਾਸਤੇ, ਕਮਿਟਮੈਂਟ ਵਾਸਤੇ ਜਾਣੇ ਜਾਂਦੇ ਸੀਗੇ, ਮਤਲਬ ਜਦੋਂ ਉਹ ਸੀ ਐਮ ਰਹੇ, ਅਤੇ ਹਿੰਦੂਆਂ ਦਾ ਉਹਨਾਂ ਦਾ ਵੀ ਭਰੋਸਾ ਸੀਗਾ।
ਜੀ ਜੀ
ਇਹੋ ਜਿਹਾ ਕੁਛ ਹੈ ਹੀ ਨਹੀਂ ਕਿ ਹਿੰਦੂ ਚਾਹੁੰਦੇ ਹੈ ਹਿੰਦੂ ਆਏਗਾ ਤੇ ਤਾਂ ਕਰਾਂਗੇ, ਉਹ ਨਹੀਂ ਆਏਗਾ ਤੇ ਤਾਂ ਨਹੀਂ ਕਰਾਂ। ਹੁਣ ਬੀਜੇਪੀ ਨੇ ਜਿਹੜੀ ਪਿਓਰਲੀ ਆਪਣੇ ਆਪ ਨੂੰ ਹਿੰਦੂਆਂ ਦੀ ਪਾਰਟੀ ਕਹਿੰਦੀ ਹੈ, ਅਤੇ ਉਹਨਾਂ ਨੇ ਵੀ ਤਾਂ ਬਿੱਟੂ ਜੀ ਨੂੰ ਮਿਨਿਸਟਰੀ ਦਿੱਤੀ, ਜਾਖੜ ਸਾਹਿਬ ਨੂੰ ਤਾਂ ਦਿੱਤੀ ਨਹੀਂ।
ਜੀ ਮੈਂ ਉਹੀ ਤਾਂ ਕਹਿ ਰਿਹਾ, ਉਹੀ ਤਾਂ ਉਹ ਲੜ ਰਹੇ ਉਹ ਕਿ ਭਾਈ ਪਗੜੀ ਧਾਰੀ ਨੂੰ ਹੀ ਕਿਉਂ ਸੀਐਮ ਦਾ ਚਿਹਰਾ ਮੰਨਿਆ ਜਾਂਦਾ, ਜੇ ਕੋਈ ਦੂਸਰਾ ਕ੍ਰੈਡੈਂਸ਼ੀਅਲ ਹੈ।
ਸੋ ਇਹ ਕੋਈ
ਉਹ ਜਾਖੜ ਸਾਹਿਬ ਉੱਥੇ ਵੀ ਤਾਂ ਹੁਣ ਚੁੱਪ ਕਰਕੇ ਬੈਠ ਗਏ, ਰਿਜ਼ਾਈਨ ਕਰਕੇ ਦਿੱਤਾ ਹੋਇਆ ਤੇ ਉਹ ਅਸੈਪਟ ਨਹੀਂ ਹੋ ਰਿਹਾ, ਨਹੀਂ ਤਾਂ ਜਾਖੜ ਸਾਹਿਬ ਕਿੱਥੇ ਐਕਟਿਵ ਨਜ਼ਰ ਆ ਰਹੇ
ਮੈਨੂੰ ਲੱਗਦਾ ਜੀ ਆਪਾਂ ਨੂੰ ਐਸ ਸੀ, ਬੀ ਸੀ, ਹਿੰਦੂ, ਸਿੱਖ, ਈਸਾਈ ਇਹ ਗੱਲਾਂ ਰਾਜਨੀਤੀ ਬੰਦ ਕਰ ਦੇਣੀਆਂ ਚਾਹੀਦੀਆਂ, ਔਨ ਮੈਰਿਟ 'ਤੇ ਕੰਮ ਕਰਨੇ ਚਾਹੀਦੇ।
ਜੀ। ਮੈਂ ਉਹ ਵੀ ਇਹੀ ਕਹਿ ਰਹੇ ਕਿ ਜੇ ਮੈਰਿਟ ਤੇ ਖੁਦਾ ਨਾ ਖਾਸਤਾ ਕੱਲ੍ਹ ਨੂੰ ਸੰਜੇ ਤਲਵਾਰ ਵੀ ਜੇ ਸੀਐਮ ਦਾ ਚਿਹਰਾ ਬਣ ਸਕਦਾ ਹੋਵੇ ਤੇ ਉਹਨੂੰ ਬਣਾਉਣਾ ਚਾਹੀਦਾ।
ਜਿਹੜਾ
ਉਸ ਦਿਨ ਇਹ ਨਹੀਂ ਦੇਖਣਾ ਚਾਹੀਦਾ ਕਿ ਸੰਜੇ ਤਲਵਾਰ ਨੂੰ ਕਿ ਸੀਐਮ ਬਣਨ ਲਈ ਪਗੜੀ ਧਾਰਨੀ ਪਵੇ।
ਬਲਕਾਰ ਜੀ ਨੂੰ ਮੈਂ ਇੱਕ ਮਤਲਬ ਵੈਸੇ ਗੱਲ ਕਰਦਾ ਬਲਕਾਰ ਜੀ ਬਾਰੇ, ਹਮੇਸ਼ਾ ਲੁਧਿਆਣਾ ਕਾਰਪੋਰੇਸ਼ਨ ਦੇ ਵਿੱਚ ਇਹ ਗੱਲ ਗਿਣੀ ਜਾਂਦੀ ਵੀ ਸ਼ਹਿਰੀ ਸੀਟ ਹੈ ਅਤੇ ਸ਼ਹਿਰੀ ਜਿਹੜਾ ਹਿੰਦੂ ਆਉਣਾ ਚਾਹੀਦਾ ਇੱਥੇ, ਮਤਲਬ ਇਹ ਪ੍ਰੈਜ਼ੀਡੈਂਟ ਜਿਹਾ ਬਣਿਆ ਹੋਇਆ ਹੈ ਨਾ।
ਹੂੰ
ਅਤੇ ਬਲਕਾਰ ਜੀ ਜੱਟ ਨੇ ਅਤੇ ਉਹਨਾਂ ਨੂੰ ਮੇਅਰ ਬਣਾਇਆ ਕਾਂਗਰਸ ਪਾਰਟੀ ਨੇ, ਠੀਕ ਹੈ।
ਹੂੰ ਜੀ
ਉਦੋਂ ਕੋਈ ਹਿੰਦੂ ਚਿਹਰਾ ਨਹੀਂ ਬਣਿਆ ਜਾਂ ਖੱਤਰੀ ਅਰੋੜਾ ਨਹੀਂ ਬਣਿਆ, ਕੋਈ ਦੂਜਾ ਨਹੀਂ ਬਣਿਆ, ਉਹ ਜੱਟ ਨੂੰ ਬਣਾ ਤਾ। ਸੋ ਕੈਪੇਬਲ ਸੀਗੇ, ਪੰਜ ਵਾਰ ਦੇ ਜਿੱਤੇ ਹੋਏ ਸੀਗੇ, ਤਜਰਬਾ ਸੀਗਾ ਅਤੇ ਪਾਰਟੀ ਨੇ ਉਹਨਾਂ ਨੂੰ ਲੁਧਿਆਣਾ ਕਾਰਪੋਰੇਸ਼ਨ ਦਾ ਮੇਅਰ ਬਣਾ ਤਾ।
ਜੀ
So this is not the issue ਕਿ ਹਿੰਦੂ ਬਣੇ, ਕੋਈ ਬਣੇ, ਜਿਹੜਾ ਬੰਦਾ ਕੈਪੇਬਲ ਹੈ ਉਹ ਬਣਨਾ ਚਾਹੀਦਾ। ਜਦੋਂ ਜਾਖੜ ਸਾਹਿਬ ਨਹੀਂ ਬਣਾਏ ਗਏ ਜਾਂ ਉਹ ਨਹੀਂ ਬਣੇ, ਜਾਖੜ ਸਾਹਿਬ ਨੋ ਡਾਊਟ ਕੈਪੇਬਲ ਸੀਗੇ।
ਜੀ ਪਰ ਜਾਖੜ ਸਾਹਿਬ ਕੈਪੇਬਲ ਤਾਂ ਸੀਗੇ, ਇਹ ਉਹ ਕਹਿੰਦੇ ਵੋਟਾਂ ਵੀ ਸਭ ਤੋਂ ਜ਼ਿਆਦਾ ਬੋਲੀਆਂ, ਉਹ ਖੁੱਲ੍ਹ ਕੇ ਸਾਡੇ ਕੈਮਰੇ ਤੇ ਬੋਲੇ ਹੈ ਔਰ ਅਸੀਂ ਹੁਣ ਇਹ ਨਹੀਂ ਸਮਝ ਸਕਦੇ ਕਿ ਉਹ ਕਿਤੇ ਝੂਠ ਬੋਲੇ ਹੋਣ, ਉਹਨਾਂ ਦੀ ਸ਼ਖਸੀਅਤ ਨਹੀਂ ਹੈਗੀ।
ਦੇਖੋ, ਜਾਖੜ ਸਾਹਿਬ ਬਾਰੇ ਉਹ ਜੋ ਬੋਲੇ ਉਹਨਾਂ ਦੇ ਵਿਚਾਰ ਸੀ, ਬਟ ਇੱਕ ਚੀਜ਼ ਇਹ ਵੀ ਦੇਖਣਾ, ਜੇ ਜਾਖੜ ਸਾਹਿਬ ਨੂੰ ਸੀ ਐਮ ਨਹੀਂ ਬਣਾਇਆ ਅਤੇ ਉਹਨਾਂ ਨੇ ਵੋਟਾਂ ਤੋਂ ਪਹਿਲਾਂ ਬਾਈ ਤਰੀਕ, ਬਾਈ ਜਿਹੜੀ ਬਾਈ ਦੀਆਂ ਸਾਡੀਆਂ ਇਲੈਕਸ਼ਨ ਸੀਗੀਆਂ, ਉਹ ਤੋਂ ਚਾਰ ਦਿਨ ਪਹਿਲਾਂ ਇੱਕ ਇੰਟਰਵਿਊ ਦੇ ਦਿੱਤੀ ਅਖਬਾਰ ਪੰਜਾਬ ਕੇਸਰੀ, ਜਿਹਨੇ ਕਾਂਗਰਸ ਨੂੰ ਉਸ ਇਲੈਕਸ਼ਨ 'ਚ ਬਹੁਤ ਡੈਮੇਜ ਕੀਤਾ।
ਜੀ
ਸੋ।
ਉਹਨਾਂ ਨੂੰ ਵੀ ਉਦੋਂ ਇਹ ਚਾਹੀਦਾ ਸੀਗਾ, ਜੇ ਨਹੀਂ ਬਣਾਇਆ ਗਿਆ ਤੇ ਉਹ ਥੋੜ੍ਹਾ ਜਿਹਾ ਪਾਰਟੀ ਦੇ ਡਿਸਿਪਲਿਨ 'ਚ ਰਹਿੰਦੇ ਤੇ ਵੇਟ ਕਰਦੇ। ਮਤਲਬ ਕੁਝ ਹੋਰ ਚੀਜ਼ਾਂ ਵੀ ਹੁੰਦੀਆਂ ਪਾਰਟੀ ਦੇ। ਹੁਣ ਮੈਂ ਮੰਨ ਲਓ ਮੈਂ ਵਾਂ ਜੀ, ਮੈਂ ਕਹਿੰਦਾ ਜੀ ਮੈਂ ਡਿਜ਼ਰਵ ਕਰਦਾ, ਮੈਨੂੰ ਇਹ ਚੀਜ਼ ਮਿਲਣੀ ਚਾਹੀਦੀ ਹੈ।
ਜੀ
ਪਾਰਟੀ ਕਹਿੰਦੀ ਅਸੀਂ ਨਹੀਂ ਦੇਣੀ, ਅਸੀਂ ਤਾਂ ਕਿਸੇ ਹੋਰ ਨੂੰ ਦੇਣਾ ਚਾਹੁੰਦੇ ਹਾਂ।
ਜੀ ਜੀ।
ਤੇ ਮੇਰੇ ਕੋਲ ਤਾਂ ਦੋ ਹੀ ਤਰੀਕੇ ਆ ਨਾ, ਜਾਂ ਮੈਂ ਉਹਦਾ ਨੁਕਸਾਨ ਕਰਦੇ ਹਾਂ ਪਾਰਟੀ ਦਾ ਤੇ ਜਾਂ ਮੈਂ ਪਾਰਟੀ ਦੀ ਗੱਲ ਮੰਨ ਲਾਂ।
ਪਰ ਇਹ ਮੁੱਦਾ ਸਹੀ ਹੈ ਕਿ ਮੈਂ ਤਾਂ ਆਪ ਇਹੀ ਕਹਿੰਦਾ ਕਿ ਜਿਹੜਾ ਬੰਦਾ ਡਿਜ਼ਰਵ ਕਰਦਾ ਹੋਵੇ, ਉਹ ਕੋਈ ਵੀ ਹੋ ਸਕਦਾ, ਪਗੜੀਧਾਰੀ ਵੀ ਹੋ ਸਕਦਾ, ਬਿਨਾਂ ਪਗੜੀਧਾਰੀ ਵੀ ਹੋ ਸਕਦਾ। ਅੱਜ ਕੱਲ੍ਹ ਤਾਂ ਜੇ ਬੱਚਿਆਂ ਦੀ ਗੱਲ ਕਰੀਏ ਤੇ ਉਹ ਤਾਂ ਪਗੜੀ ਨਹੀਂ ਵੀ ਧਾਰਨ ਕਰਦੇ, ਤੇ ਇਹਦਾ ਮਤਲਬ ਇਹ ਥੋੜ੍ਹੀ ਹੋ ਗਿਆ। ਇਹ ਮੁੱਦਾ ਸਹੀ ਹੈ ਉਹਨਾਂ ਦਾ ਕਿ ਨਹੀਂ?
ਮੈਂ ਦੇਖੋ, ਬਲਕਾਰ ਜੀ ਨੇ ਨਾ ਆਪਣੀ ਇੰਟਰਵਿਊ 'ਚ ਦੋ ਗੱਲਾਂ ਕਹਿ ਤੀਆਂ, ਆਪਣੀ ਗੱਲ ਨੂੰ ਆਪ ਹੀ ਕੰਟਰਾਡਿਕਟ ਕਰ ਗਏ ਉਹ।
ਜੀ ਜੀ।
ਉਹ ਕਹਿੰਦੇ ਜੀ ਮੇਰੀ ਚੁਆਇਸ ਹੈ ਵੀ ਜੇ ਪੰਜਾਬ ਦਾ ਸੀਐਮ ਹੋਵੇ ਜਾਂ ਜਾਖੜ ਹੋਵੇ ਜਾਂ ਚੰਨੀ ਹੋਵੇ।
ਨਹੀਂ, ਇੱਦਾਂ ਨਹੀਂ ਕਿਹਾ
ਤੁਸੀਂ ਸੁਣਨਾ ਉਹਨਾਂ ਦੇ ਇੰਟਰਵਿਊ, ਉਹਨਾਂ ਨੇ ਕਿਹਾ ਵੀ ਮੇਰੀ ਪਸੰਦ ਹੈ ਜਾਖੜ ਸਾਹਿਬ ਜਾਂ ਚੰਨੀ ਜੀ।
ਜੀ। ਜੀ ਜੀ। ਨਹੀਂ, ਉਹਨਾਂ ਨੇ ਇਹ ਕਿਹਾ ਕਿ ਚੰਨੀ ਸਾਹਿਬ ਨੂੰ ਬਣਾਇਆ, ਬਹੁਤ ਚੰਗੀ ਗੱਲ ਹੈ, ਵਧੀਆ ਸੀਗੇ, ਪਰ ਜੇ ਜਾਖੜ ਸਾਹਿਬ ਨੂੰ VOTING ਪਈ, ਜਾਖੜ ਸਾਹਿਬ ਜ਼ਿਆਦਾ ਸੀਨੀਅਰ ਸੀਗੇ, ਉਹਨਾਂ ਨੂੰ ਉਹ ਬੰਦੇ ਸੀਗੇ, ਐਲੀਜੀਬਿਲਟੀ ਉਹਨਾਂ ਦੀ ਹੋ ਗਈ ਸੀ ਔਰ ਉਹ ਜ਼ਿਆਦਾ ਵਧੀਆ ਸੀਗੇ, ਤੇ ਪਹਿਲਾਂ ਉਹਨਾਂ ਨੂੰ ਨਕਾਰਿਆ ਗਿਆ ਤਾਂ ਉਹਨਾਂ ਨੂੰ ਬਣਾਇਆ ਗਿਆ।
ਵੀ ਹੁਣ ਬਲਕਾਰ ਜੀ ਜਾਂ ਮੈਂ ਕਾਂਗਰਸ ਤਾਂ ਹੈ ਨਹੀਂ ਨਾ, ਕਾਂਗਰਸ ਹਾਈ ਕਮਾਂਡ।
ਪਰ ਤੁਸੀਂ ਗੱਲ ਤਾਂ ਜ਼ਮੀਨ ਤੋਂ ਹੀ ਵਰਕਰ ਔਰ ਪ੍ਰਧਾਨ ਹੀ ਭੇਜਦੇ ਨਾ ਉੱਪਰ।
ਤੇ ਮੇਰੇ ਖਿਆਲ ਨਾਲ ਚੰਨੀ ਜੀ ਜਿੰਨਾ ਟਾਈਮ ਸੀ ਐਮ ਬਣ ਕੇ ਉਹਨਾਂ ਨੇ ਕੰਮ ਕੀਤਾ ਹੈ, ਸ਼ਾਇਦ ਉਹ ਮੇਰਾ ਖਿਆਲ ਕਿਸੇ ਨੇ ਬਹੁਤ ਘੱਟ ਲੋਕਾਂ ਨੇ ਉਹ ਕੰਮ ਕੀਤੇ ਆ। ਉਹ ਰੋਲ ਮਾਡਲ ਹੀ ਰਹੇ ਉਸ ਟਾਈਮ, ਉਹਨਾਂ ਨੇ ਬਹੁਤ ਮਿਹਨਤ ਕੀਤੀ ਹੈ।
ਜੀ ਰਹੇ
ਈਵਨ ਮੈਂ ਇਹ ਗੱਲ ਕਹਿਣਾ ਕਿ ਮੈਂ ਉਹਨਾਂ ਦੇ ਕੋਲੋਂ ਉਹਨਾਂ ਦੀ ਕਾਰ 'ਚ ਬਹਿ ਕੇ ਔਡਰ ਕਰਵਾਉਂਦਾ ਰਿਹਾ।
ਜੀ।
ਇੱਕ ਸੀ ਐਮ ਕਾਰ 'ਚ ਬਹਿ ਕੇ ਔਡਰ ਕਰ ਰਿਹਾ, ਇਸ ਤੋਂ ਉੱਪਰ ਕੁਛ ਨਹੀਂ ਹੈ।
ਹੂੰ ਬਿਲਕੁਲ ਠੀਕ ਹੈ
ਸੋ ਅੱਜ ਭਗਵੰਤ ਮਾਨ ਜੀ ਸੀ ਐਮ ਬਣੇ ਆ ਜੀ ਪੰਜਾਬ ਦੇ।
ਜੀ।
ਤਿੰਨ ਸਾਲਾਂ 'ਚ ਤੁਸੀਂ ਦੇਖੋ ਕਿ ਜਿੱਥੇ ਕੁਰਸੀ ਉਹਨਾਂ ਦੀ ਲੱਗਦੀ ਹੈ, ਆਪ ਦੇ ਐਮ ਐਲ ਏ ਨਹੀਂ ਉੱਥੇ ਬੈਠ ਸਕਦੇ ਨਾਲ, ਜਾਂ ਉਹ ਸਾਈਡ 'ਤੇ ਬੈਠਣਗੇ ਜਾਂ ਨੀਚੇ ਬੈਠਣਗੇ।
ਹੂੰ ਠੀਕ ਹੈ,
ਸਾਡੇ ਕੋਲ ਤਾਂ ਚੰਨੀ ਜੀ ਵੱਲ ਇਹ ਸੀਗਾ ਵੀ ਅਸੀਂ ਤਾਂ ਉਹਨਾਂ ਦੇ ਬੈਡਰੂਮ ਤੱਕ ਚਲੇ ਜਾਂਦੇ ਸੀਗੇ।
ਠੀਕ ਹੈ
ਸੋ ਇਹ ਇਸ਼ੂ ਹੈ ਹੀ ਨਹੀਂ ਗਾ ਕਿ ਕੌਣ ਹਿੰਦੂ ਬਣੇ, ਸਿੱਖ ਬਣੇ, ਈਸਾਈ ਬਣੇ, ਐਸਸੀ ਬਣੇ, ਬੀਸੀ ਬਣੇ।
ਜੀ।
ਇਸ਼ੂ ਤਾਂ ਇਹ ਹੈ ਵੀ ਕਾਂਗਰਸ ਪਾਰਟੀ ਦੀ ਜਿਹੜੀਆਂ ਨੀਤੀਆਂ ਉਹਨੂੰ ਆਪਾਂ ਥੱਲੇ ਤੱਕ ਲੈ ਕੇ ਜਾਈਏ, ਉੱਥੇ ਮਿਹਨਤ ਕਰੀਏ, ਉੱਥੇ ਰਲ ਕੇ ਕੰਮ ਕਰੀਏ ਅਤੇ ਦੁਬਾਰਾ ਪਾਰਟੀ ਲੈ ਕੇ ਆਈਏ।
ਚਲੋ ਹੁਣ ਦੋ ਹਜ਼ਾਰ ਸਤਾਈ ਦਾ ਇਲੈਕਸ਼ਨ ਆ ਰਿਹਾ, ਤੁਹਾਨੂੰ ਇੱਥੋਂ ਕਮਬੈਕ ਕਰਦੀ ਨਜ਼ਰ ਆ ਰਹੀ ਹੈ, ਕਾਫੀ ਬੂਸਟਅਪ ਵੀ ਮਿਲਿਆ ਕਾਂਗਰਸ ਨੂੰ। ਦੋ ਹਜ਼ਾਰ ਸਤਾਈ ਦੇ ਵਿੱਚ ਕਿੱਦਾਂ ਇਹਨੂੰ ਕਨਵਰਟ ਕਰ ਪਾਉਂਗੇ? ਅਸੀਂ ਇਸ ਤੋਂ ਪਹਿਲਾਂ ਵੀ ਇਲੈਕਸ਼ਨ ਐਮ ਸੀ ਦੇ ਇਲੈਕਸ਼ਨਾਂ ਦੇ ਵਿੱਚ ਵੀ ਤੁਹਾਡੇ ਕੋਲ ਆਏ ਸੀ ਔਰ ਤੁਹਾਨੂੰ ਪਹਿਲਾਂ ਹੀ ਪੁੱਛਿਆ ਸੀ ਕਿ ਸਰ ਹਵਾ ਤਾਂ ਚੱਲ ਰਹੀ ਹੈ ਕਾਂਗਰਸ ਵੱਲ, ਇਹ ਤਾਂ ਨਹੀਂ ਆਪਾਂ ਓਵਰ ਕੌਨਫੀਡੈਂਟ ਰਹਿ ਜਾਂਗੇ?
ਦੇਖੋ, ਇੱਕ ਚੀਜ਼ ਇਸ ਵਾਰੀ ਮੈਂ ਤੁਹਾਨੂੰ ਐਜ਼ ਏ ਜ਼ਿਲ੍ਹਾ ਪ੍ਰਧਾਨ ਗੱਲ ਕਰ ਰਿਹਾ ਹਾਂ, ਨੋਟ ਐਜ਼ ਏ ਇੱਥੋਂ ਐਕਸ ਐਮ ਐਲ ਏ।
ਜੀ
ਰਾਜਾ ਵੜਿੰਗ ਜੀ ਇਲੈਕਸ਼ਨ ਲੜਨ ਆਏ, ਚਲੋ ਮੈਂ ਪ੍ਰਧਾਨ ਸੀਗਾ, ਅਸੀਂ ਪੂਰੀ ਮਿਹਨਤ ਕੀਤੀ, ਸਭ ਨੇ ਕੀਤੀ, ਮਤਲਬ ਨੋਟ ਮੀ, ਹਰ ਹਲਕਾ ਇੰਚਾਰਜ ਨੇ ਪੂਰੀ ਮਿਹਨਤ ਕੀਤੀ, ਉਹ ਜਿੱਤ ਕੇ ਲੈ ਗਏ ਸੀਟ।
ਬਿਲਕੁਲ ਆਏ ਜੀ
ਕਾਰਪੋਰੇਸ਼ਨ ਦੀਆਂ ਚੋਣਾਂ ਆਈਆਂ, ਇੱਥੇ ਸਕਰੀਨਿੰਗ ਕਮੇਟੀ ਦੀ ਮੀਟਿੰਗ ਹੋਈ, ਐਕਸੈਪਟ ਦੋ ਤਿੰਨ ਵਾਰਡਾਂ, ਚਾਰ ਵਾਰਡਾਂ ਨੂੰ ਛੱਡ ਦਈਏ, ਪਚਾਨਵਿਆਂ 'ਚ ਕਿਤੇ ਵੀ ਸਾਡੇ ਡਿਸੀਡੈਂਟ, ਸਾਡੇ ਵਿਰੋਧੀ ਕਾਂਗਰਸ ਪਾਰਟੀ ਦੇ ਬੰਦੇ ਆਪਣੇ ਕੈਂਡੀਡੇਟ ਦੇ ਵਿਰੋਧ 'ਚ ਖੜ੍ਹੇ ਨਹੀਂ ਹੋਏ।
ਬਿਲਕੁਲ। ਹੂੰ
ਤੁਸੀਂ ਇਹ ਵੀ ਦੇਖੋ, ਬੜਾ ਮਤਲਬ ਸਾਰਿਆਂ ਦੀ ਸਹਿਮਤੀ ਰਹੀ, ਕਿਸੇ ਨੇ ਕਿਸੇ ਚੀਜ਼ ਦਾ ਵਿਰੋਧ ਨਹੀਂ ਕੀਤਾ।
ਹੂੰ ਹੂੰ ਹੂੰ
ਥੋੜ੍ਹਾ ਜਿਹਾ ਕਿਤੇ ਡਿਫਰੈਂਸ ਓਪੀਨੀਅਨ ਰਿਹਾ।
ਉਹ ਉੱਨੀ ਇੱਕੀ ਤਾਂ ਚੱਲਦਾ ਹੀ
ਲੇਕਿਨ ਆਮ ਆਦਮੀ ਪਾਰਟੀ ਦਾ ਔਰ ਬੀਜੇਪੀ ਦਾ ਦੇਖੋ, ਕੈਲਕੂਲੇਸ਼ਨ ਚੈੱਕ ਕਰ ਲਓ ਸਾਰਾ, ਹਰ ਵਾਰਡਾਂ 'ਚ ਉਹਨਾਂ ਦਾ ਵਿਰੋਧ ਹੋ ਰਿਹਾ ਸੀ ਕਿਉਂਕਿ ਉਹਨੇ ਪੰਜ ਪੰਜ ਛੇ ਛੇ ਬੰਦੇ ਨੂੰ ਵਾਅਦੇ ਕੀਤੇ ਸੀ। ਔਰ ਜਿਹੜੇ ਰਿਜ਼ਲਟ ਆਏ ਆ ਔਰ ਜੋ ਪਰਸੈਂਟੇਜ ਵੋਟਾਂ ਦੀ ਪਈ ਹੈ, ਦੇਖੋ, ਸਰਕਾਰ ਹੋਣ ਦੇ ਬਾਵਜੂਦ ਝਾੜੂ ਵਾਲਿਆਂ ਕੋਲ ਆਪਣਾ ਮੇਅਰ ਨਾ ਬਣੇ, ਤੁਸੀਂ ਇਹ ਤੋਂ ਅੰਦਾਜ਼ਾ ਲਗਾ ਲਓ ਕਿ ਲੋਕ ਚਾਹ ਕੀ ਰਹੇ ਆ।
ਹੂੰ
ਲੋਕ ਤਾਂ ਚਾਹ ਰਹੇ ਵੀ ਸਤਾਈ ਦੀ ਬਜਾਏ ਸਵੇਰੇ ਵੋਟਾਂ ਹੋ ਜਾਣ। ਅਗਰ ਇਲੈਕਸ਼ਨ ਫੇਅਰ ਹੁੰਦਾ, ਅਗਰ ਇਲੈਕਸ਼ਨ ਇਹਨਾਂ ਨੇ ਵੋਟਰ ਲਿਸਟ ਵਿੱਚ ਗੜਬੜੀ ਨਾ ਕੀਤੀ ਹੁੰਦੀ। ਉਹ ਸਭ ਤੋਂ ਬੜੀ ਚੀਜ਼ ਇੱਕ ਹੋਰ ਤੁਹਾਨੂੰ ਦੱਸਣਾ ਚਾਹੁੰਦਾ, ਇੱਕ ਇਹਨਾਂ ਕੋਲ ਸਪਲੀਮੈਂਟਰੀ ਲਿਸਟ ਸੀਗੀ ਜਿਹੜੀ ਸਾਡੇ ਬੰਦਿਆਂ ਕੋਲ ਨਹੀਂ ਸੀਗੀ, ਜਿਹੜੀ ਜਾਂ ਅੰਦਰ ਇਹਨਾਂ ਦੇ ਬੀਐਲਓ ਕੋਲ ਸੀਗੀ ਜਾਂ ਆਪ ਵਾਲਿਆਂ ਕੋਲ ਸੀਗੀ। ਉਹ ਬੰਦਿਆਂ ਦੀਆਂ ਵੋਟਾਂ ਪਵਾ ਰਹੇ, ਸਾਨੂੰ ਪਤਾ ਹੀ ਨਹੀਂ ਲੱਗ ਰਿਹਾ ਸੀ ਕਿ ਇਹ ਵੋਟਾਂ ਸਾਡੇ ਕੋਲ ਹੈ ਜਾਂ ਕਿਸੇ ਕੋਲ ਹੈਗੀਆਂ। ਅਗਰ ਇਹ ਚੀਜ਼ਾਂ ਨਾ ਹੁੰਦੀਆਂ, ਅੱਜ ਮੈਂ ਇੱਕ ਹੋਰ ਚੈਲੰਜ ਕਰਦਾ ਜੀ ਤੁਹਾਡੇ ਥਰੂ, ਜਿਵੇਂ ਕੇਜਰੀਵਾਲ ਜੀ ਨੇ ਉਦੋਂ ਆਪਣੀ ਸਰਕਾਰ ਛੱਡਤੀ ਸੀ ਤੇ ਦੁਬਾਰਾ ਇਲੈਕਸ਼ਨ ਹੋਏ ਸੀਗੇ, ਅੱਜ ਆਪ ਵਾਲੇ ਇੱਕ ਹੌਸਲਾ ਕਰਨ, ਇਹ ਛੱਡ ਦੇਣ ਵੀ ਇਹ ਸਾਡੇ ਕੋਲ ਮੈਜੋਰਟੀ ਨਹੀਂ ਹੈ ਜੀ, ਇਲੈਕਸ਼ਨ ਦੁਬਾਰਾ ਕਰਾਓ, ਪੰਜ ਦਿਨ ਸੱਤ ਦਿਨ ਦਾ ਟਾਈਮ ਦੇ ਦੇਣ ਔਰ ਇਲੈਕਸ਼ਨ ਹੋਣ, ਫੇਅਰ, ਟੋਟਲ ਫੇਅਰ ਹੋਣ, ਵੋਟਰ ਲਿਸਟਾਂ ਪ੍ਰੋਪਰ ਬਣਨ, ਵੋਟਾਂ ਜਿਹੜੀਆਂ ਅੱਜ ਤੱਕ ਬਣੀਆਂ ਸਾਰੀਆਂ ਨਵੀਆਂ ਤੇ ਬਣਨ, ਤੇ ਜੇ ਗਿਆਰਾਂ ਵੀ ਲੈ ਜਾਣ ਤੇ ਜੋ ਕਹਿਣਾ ਦਿੱਤਾ, ਇਕਤਾਲੀ ਤਾਂ ਬਹੁਤ ਦੂਰ ਦੀ ਗੱਲ ਹੈ।
ਹੂੰ ਹੂੰ ਨਵੀਆਂ ਤੇ ਹੋ ਜਾਣ, ਜੋ ਐਮਪੀ ਵਾਲੀ ਲਿਸਟ ਤੇ ਹੋ ਜਾਵੇ ਜੀ।
ਸੋ ਲੋਕ ਵੇਟ ਕਰ ਰਹੇ ਹੈ ਬੇਸਬਰੀ ਨਾਲ ਦੋ ਹਜ਼ਾਰ ਸਤਾਈ ਦੀ, ਤੇ ਇਹਨਾਂ ਨੇ ਲੱਭਣਾ ਨਹੀਂ ਇਹ ਕਿੱਥੇ ਗਏ।
ਜੀ, ਮੈਂ ਇਹੀ ਕਹਿ ਰਿਹਾ, ਕਾਂਗਰਸ ਦੀ ਕੀ ਸਟ੍ਰੈਟਜੀ ਰਹੇਗੀ? ਕਿਉਂਕਿ ਕਾਂਗਰਸ ਨੂੰ ਤਾਂ ਇਸ ਵਾਰ ਵੀ ਮੌਕਾ ਮਿਲਿਆ, ਚਲੋ ਅੱਛਾ ਪਰਫਾਰਮ ਕੀਤਾ। ਇੱਕ ਚੀਜ਼ ਹੋਰ ਪੁੱਛਣਾ ਚਾਹਾਂਗਾ ਕਿ ਇਸ ਵਾਰੀ ਜਿਵੇਂ ਪੂਰੇ ਲੁਧਿਆਣੇ ਦੇ ਵਿੱਚ ਸਭ ਤੋਂ ਜ਼ਿਆਦਾ ਕਾਂਗਰਸ ਨੇ ਕਿਹੜੇ ਹਲਕੇ ਚੋਂ ਕੈਂਡੀਡੇਟ ਜਿਤਾਏ?
ਐਕਚੁਅਲੀ ਮੈਕਸਿਮਮ ਛੇ ਕੈਂਡੀਡੇਟ ਮੇਰੇ ਹਲਕੇ ਚੋਂ ਜਿੱਤੇ, ਉਹ ਛੇ ਕੈਂਡੀਡੇਟ ਜੀ ਸਾਊਥ ਚੋਂ ਜਿੱਤੇ।
ਜੀ, ਸਾਊਥ ਜੀ
ਹਾਂ, ਡਾਵਰ ਸਾਹਿਬ ਵਾਲੇ ਸੈਂਟਰਲ ਚੋਂ ਚਾਰ ਜਿੱਤੇ, ਨੋਰਥ ਚੋਂ ਸਾਡੀ ਕਾਫੀ ਕਮੀ ਰਹਿ ਗਈ ਕਿ ਸਾਡੇ ਸਿਰਫ ਦੋ ਜਿੱਤੇ, ਔਰ ਸਾਡੇ ਸਾਊਥ ਚੋਂ ਛੇ ਔਰ ਇਹਦੇ ਚੋਂ ਆਤਮ ਨਗਰ ਚੋਂ ਪੰਜ ਜਿੱਤੇ ਔਰ ਵੈਸਟ ਦੇ ਵਿੱਚੋਂ ਹੀ ਪੰਜ ਜਿੱਤੇ।
ਜੀ, ਜੀ, ਸੈਂਟ ਜੀ, ਜੀ, ਜੀ।
ਸੋ ਇਹ ਥੋੜ੍ਹਾ ਥੋੜ੍ਹਾ ਜਿਹਾ ਮਾਰਜਨ ਸਾਡਾ ਜਿਵੇਂ ਕਰ
ਲੋਕਾਂ 'ਚ ਇੱਕ ਇਹੋ ਜਿਹੀ ਵੀ ਚਰਚਾਵਾਂ ਕਿ ਕਾਂਗਰਸ ਦੀ ਜਿਹੜੀ ਕਿਤੇ ਨਾ ਕਿਤੇ ਕਮਬੈਕ ਦੇ ਵਿੱਚ ਬੈਂਸ ਬ੍ਰਦਰਜ਼ ਦਾ ਬੜਾ ਯੋਗਦਾਨ ਹੈ, ਕਿਉਂਕਿ ਐਮਪੀ ਚੋਣਾਂ ਵਿੱਚ ਵੀ ਜੇ ਉਹ ਨਾ ਹੁੰਦੇ ਤੇ ਬੜੀ ਥੋੜ੍ਹੇ ਜਿਹੇ ਮਾਰਜਨ ਨਾਲ ਹੀ ਜਿੱਤ ਹੋਈ ਹੈ, ਉਹਨਾਂ ਨੇ ਕਰਾਇਆ। ਹੁਣ ਇਸ ਟਾਈਮ ਵੀ ਐਮ ਜਿਹੜੇ ਕਾਉਂਸਲਰ ਦੇ ਚੁਣਾਵ ਹੋਏ ਉਸ 'ਚ ਵੀ ਉਹ ਛੇ ਲੈ ਕੇ ਆਏ ਹੈ। ਸੋ ਕਿਤੇ ਨਾ ਕਿਤੇ ਇਹਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ?
ਦੇਖੋ, ਜਦੋਂ ਪਾਰਟੀ ਦੇ ਵਿੱਚ ਲੋਕ ਆਉਂਦੇ ਆ, ਜੁੜਦੇ ਆ, ਔਰ ਜਿਨ੍ਹਾਂ ਨੇ ਆਲਰੇਡੀ ਪੋਲੀਟਿਕਸ ਕੀਤੀ ਹੈ ਔਰ ਮਤਲਬ ਐਮ ਐਲ ਏ ਰਹੇ ਹੈ, ਅਤੇ ਆਉਣ ਨਾਲ ਪ੍ਰਭਾਵ ਤਾਂ ਨੈਚੁਰਲ ਹੈ, ਉਹ ਪੈਂਦਾ ਹੀ ਹੈ। ਉਹ ਉਸ ਗੱਲ ਦਾ ਫਾਇਦਾ ਵੀ ਪਾਰਟੀਆਂ ਨੂੰ ਹੁੰਦਾ ਔਰ ਉਸ ਗੱਲ ਦਾ ਅਸਰ ਵੀ ਹੋਇਆ, ਇਸ ਗੱਲ 'ਚ ਕੋਈ ਦੋ ਰਾਏ ਨਹੀਂ ਹੈ। ਬਟ ਮੈਂ ਉਹੀ ਕਹਿੰਦਾ ਨਾ ਕਿ ਜਿਵੇਂ ਸਾਡੇ ਕੋਲ ਨੌਰਥ 'ਤੇ ਸਿਰਫ ਦੋ ਰਹਿ ਗਏ, ਅਗਰ ਉੱਥੇ ਸਗੋਂ ਪੰਜ ਛੇ ਦੀ ਗਿਣਤੀ ਆ ਜਾਂਦੀ, ਸਪੋਜ਼ ਕਰੋ।
ਜੀ, ਉਹ ਤਾਂ ਭਾਰਤ ਭੂਸ਼ਣ ਆਸ਼ੂ ਜੇ ਇੱਕ ਦਿਨ ਪਹਿਲਾਂ ਆ ਜਾਂਦੇ, ਤੁਸੀਂ ਉਹ ਖੁਦ ਕਲੇਮ ਕਰ ਰਹੇ ਤੇ ਸ਼ਾਇਦ ਨਤੀਜੇ ਹੋਰ ਹੁੰਦੇ।
ਨੈਚੁਰਲੀ ਹੈ, ਜਦੋਂ ਇੱਕ ਮਤਲਬ ਉਸ ਹਲਕੇ ਦੇ ਉਹ ਇੰਚਾਰਜ ਰਹੇ ਹੈ, ਐਕਸ ਮਿਨਿਸਟਰ ਨੇ, ਅਸਰ ਤਾਂ ਹੁੰਦਾ ਹੀ ਹੈ। ਅਤੇ ਉਸ ਤੋਂ ਬਾਅਦ ਦੋ ਤਿੰਨ ਲੋਕ ਸਾਡੇ ਜਿਹੜੇ ਸੁਨੀਲ ਕਪੂਰ ਜੀ ਪੈਂਤੀ ਵੋਟਾਂ ਤੋਂ ਉਹਨਾਂ ਨੂੰ ਜਬਰਨ ਹਰਾ ਤਾ, ਸਾਡਾ ਇੱਕ ਮਨੋਜ ਪਾਠਕ ਹੈ, ਉਹਨੂੰ ਪਹਿਲਾਂ ਡਿਕਲੇਅਰ ਕਰਤਾ ਜਿੱਤ ਗਿਆ, ਬਾਅਦ 'ਚੋਂ ਪੈਂਹਠ ਵੋਟਾਂ ਤੋਂ ਉਹਨੂੰ ਹਰਾ ਤਾ, ਦੋ ਚਾਰ ਹੋਰ ਇੱਦਾਂ ਝਟਕ ਤੇ ਜੇ ਕਿਤੇ ਨੰਬਰ ਸਾਡੇ ਜਿਹੜੇ ਸਾਡੇ ਵੱਲ ਹੋ ਜਾਂਦੇ ਅਤੇ ਅੱਜ ਅਸੀਂ ਲੀਡ ਕਰਦੇ ਹੁੰਦੇ ਔਰ ਮੇਅਰ ਸਾਡਾ ਹੁੰਦਾ। But this is again one thing very unfortunate ਕਿ ਵੀ ਦੇਖੋ ਪੋਲੀਟਿਕਸ ਕੀ ਹੈ? ਪੋਲੀਟਿਕਸ ਹੈ ਤੁਸੀਂ ਆਪਣੇ ਨਿੱਜੀ ਸਵਾਰਥ ਤੋਂ ਉੱਪਰ ਉੱਠ ਕੇ ਲੋਕਾਂ ਦੀ ਸੇਵਾ ਕਰੋ।
ਜੀ
ਲੁਧਿਆਣੇ ਦੀ ਬਿਹਤਰੀ ਵਾਸਤੇ ਬੜਾ ਅੱਛਾ ਚੀਜ਼ ਸੀਗਾ ਕਿ ਬੀਜੇਪੀ ਅਤੇ ਕਾਂਗਰਸ ਦਾ ਅਲਾਇੰਸ ਹੁੰਦਾ ਔਰ ਅਸੀਂ ਲੋਕ ਮਿਲ ਕੇ ਇਹ ਹਾਊਸ ਚਲਾਉਂਦੇ।
ਬਿਲਕੁਲ ਜੀ।
ਬਟ ਇਹ ਲੁਧਿਆਣੇ ਦਾ ਦੁਰਭਾਗਿਆ ਸਮਝ ਲਓ ਜਾਂ ਹਜੇ ਟਾਈਮ ਨਹੀਂ ਹੈ ਲੁਧਿਆਣੇ ਨੂੰ ਚੰਗੀਆਂ ਚੀਜ਼ਾਂ ਮਿਲਣ ਦਾ ਕਿ ਉਹ ਉਹ ਚੀਜ਼ ਉਹ ਚੀਜ਼ ਨਹੀਂ।
ਜੀ। ਤੀਜੀ ਆਪਸ਼ਨ ਵੀ ਦੱਸ ਦਿਓ, ਲੀਡਰਾਂ ਦੀ ਈਗੋ ਵੀ ਹੋ ਸਕਦੀ ਕਈ ਕਈ ਸਭ ਦੀ ਨਹੀਂ, ਖੁੱਲ੍ਹ ਕੇ ਬੋਲੋ ਅੱਜ ਜੇ ਬੋਲ ਰਹੇ ਹੋ ਤਾਂ।
ਹਾਂ, ਮੈਂ ਮਤਲਬ ਕਾਂ ਦੇਖੋ ਦੇਖੋ ਕਾਂਗਰਸ ਤਾਂ ਤਿਆਰ ਸੀ।
ਮੈਂ ਤਾਂ ਕਹਿ ਹੀ ਰਿਹਾ
ਮੇਰੇ ਵੱਲੋਂ ਮਤਲਬ ਬੜੀ ਫਰਾਖ ਦਿਲੀ ਨਾਲ ਇਹ ਗੱਲਾਂ ਕੀਤੀਆਂ ਗਈਆਂ।
ਜੀ।
ਹਾਲਾਂਕਿ ਅਸੀਂ
ਔਰ ਜਿਹਨੇ ਮਨਾ ਵੀ ਕੀਤਾ ਪਹਿਲੇ ਲੈਵਲ ਤੇ, ਉਹ ਵੀ ਤੁਹਾਡਾ ਵੱਡੇ ਭਰਾਵਾਂ ਵਰਗਾ ਹੀ ਹੈ, ਕੁਲੀਗ ਹੀ ਰਹੇ ਹੈ, ਮਤਲਬ ਮਤਲਬ ਤੁਸੀਂ ਉਹਨਾਂ ਨੂੰ ਕਨਵਿੰਸ ਨਹੀਂ ਕਰ ਪਾਏ।
ਦੇਖੋ, ਸਭ ਤੋਂ ਪਹਿਲਾਂ ਤਾਂ ਉਹਨਾਂ ਦੇ ਕੋਈ ਇੰਚਾਰਜ ਨੇ ਸ਼ਾਇਦ ਪੰਜਾਬ ਦੇ ਵਿਜੇ ਰੂਪਾਨੀ ਜੀ, ਉਹਨਾਂ ਦੀ ਸਟੇਟਮੈਂਟ ਆਈ, ਫਿਰ ਉਹਨਾਂ ਉਸ ਤੋਂ ਬਾਅਦ ਉਹਨਾਂ ਨੇ ਉਹਨੂੰ ਸੈਕਿੰਡ ਕਰਤਾ।
ਜੀ।
ਮੇਰੀ ਜਿਹੜੇ ਇੱਥੋਂ ਦੇ ਲੀਡਰ ਸਾਹਿਬਾਨ ਨੇ ਬੀਜੇਪੀ ਵਾਲੇ, ਮੈਂ ਸੱਚ ਕਹਿੰਦਾ, ਦੇ ਉਹ ਵੈਰੀ ਡਿਸਪੁਆਇੰਟਿਡ, ਉਹ ਨਿਰਾਸ਼ ਨੇ ਅੱਜ।
ਜੀ ਜੀ ਹੂੰ ਹੂੰ ਜੀ
ਮਤਲਬ ਨਿਰਾਸ਼ਾ ਇਸ ਗੱਲ ਦੀ ਨਹੀਂ ਹੈ ਸਾਨੂੰ ਸੱਤਾ ਚਾਹੀਦੀ ਹੈ, ਹਾਲਾਂਕਿ ਸਾਡਾ ਮੇਅਰ ਬੰਦਾ, ਸਾਡੀ ਲੜਾਈ ਸਰਕਾਰ ਨਾਲ ਰਹਿਣੀ ਸੀ, ਫੰਡਸ ਦਾ ਇਸ਼ੂ ਰਹਿਣਾ ਸੀਗਾ, ਬਟ ਕਿਤੇ ਨਾ ਕਿਤੇ ਜੋ ਨੋਰਮਲ ਚੀਜ਼ਾਂ ਟੀ ਐਸ ਵਨ ਹੈ, ਕੋਈ ਹੋਰ ਚੀਜ਼ਾਂ ਹੈ, ਡਿਵੈਲਪਮੈਂਟ ਹੈ, ਮੇਨਟੇਨੈਂਸ ਹੈ, ਅਸੀਂ ਉਹਦਾ ਕਰ ਲੈਂਦੇ।
ਹੂੰ ਬਿਲਕੁਲ ਠੀਕ ਹੈ। ਸਰ ਸਰਕਾਰ ਦੇ ਹੌਸਲੇ ਟੁੱਟ ਜਾਣੇ ਸੀਗੇ।
ਹਾਂ, ਉਹ ਸਰਕਾਰ ਨੂੰ ਅਕਲ ਆ ਜਾਣੀ ਸੀ, ਦੋ ਸਾਲਾਂ 'ਚ ਮਹਿਲਾਵਾਂ ਨੂੰ ਹਜ਼ਾਰ ਰੁਪਇਆ ਵੀ ਦਿੰਦੇ, ਕਾਨੂੰਨ ਵੀ ਠੀਕ ਕਰਦੇ ਅਤੇ ਇਹਨੂੰ ਸਮਝ ਆਉਂਦੀ।
ਜੀ ਹੂੰ
ਹੁਣ ਤਾਂ ਉਹ ਗੱਡੀ ਭਜਾਈ ਜਾ ਰਹੇ ਆ ਵੀ ਲੈ ਵੀ ਸਾਨੂੰ ਤਾਂ ਅੱਗੇ ਤਾਂ ਕੋਈ ਬੈਰੀਗੇਟ ਹੈ ਹੀ ਨਹੀਂ ਗਾ, ਉਹ ਬੈਰੀਗੇਟ ਇੱਕ ਲੱਗ ਜਾਣਾ ਸੀਗਾ।
ਜੀ ਜੀ।
ਬਟ ਚਲੋ ਜੋ ਮਾਲਕ ਨੂੰ ਮਨਜ਼ੂਰ ਹੈ। ਅਸੀਂ ਹਜੇ ਵੀ ਇਸ ਗੱਲ ਦੇ ਪਿੱਛੇ ਲੱਗੇ ਹੋਏ ਹਾਂ ਕਿ ਜਿਹੜਾ ਮੇਅਰ ਹੈ ਉਹ ਆਮ ਆਦਮੀ ਪਾਰਟੀ ਦਾ ਨਾ ਬਣੇ। ਉਹਦਾ ਕਾਰਨ ਇਹ ਨਹੀਂ ਹੈ ਕਿ ਉਹਦਾ ਕਾਂਗਰਸ ਦਾ ਬਣ ਕੇ ਸਾਨੂੰ ਕੋਈ ਲਾਭ ਹੋਣ ਜਾ ਰਿਹਾ, ਸਿਰਫ ਇੰਨੀ ਗੱਲ ਹੈ ਕਿ ਲੁਧਿਆਣੇ ਸ਼ਹਿਰ ਦਾ ਭਲਾ ਹੋ ਜਾਏਗਾ ਉਹਦੇ ਨਾਲ।
ਸਤਾਈ ਲਈ ਕੀ ਸਟ੍ਰੈਟਜੀ ਬਣਾ ਰਹੇ ਹੋ?
ਸਤਾਈ ਲਈ ਸਭ ਤੋਂ ਪਹਿਲਾਂ ਤਾਂ ਜੀ ਜੇ ਆਪਾਂ ਲੁਧਿਆਣੇ ਦੀ ਗੱਲ ਕਰੀਏ ਤਾਂ ਅਸੀਂ ਸਾਰੇ ਇਕਜੁੱਟ ਹੋਵਾਂਗੇ, ਇੱਕ ਦੂਜੇ ਦੀ ਮਦਦ ਕਰਾਂਗੇ ਇੱਕ ਦੂਜੇ ਦੇ ਹਲਕਿਆਂ ਦੇ ਵਿੱਚ ਅਤੇ ਬੜੀ ਕਲੈਰਿਟੀ ਨਾਲ ਇਲੈਕਸ਼ਨ ਲੜਾਂਗੇ।
ਜੀ ਜੀ ਹੂੰ ਜੀ
ਮਤਲਬ ਉਹਦੇ 'ਚ ਕੋਈ ਦੁਵਿਧਾ ਨਹੀਂ ਹੋਏਗੀ ਕਿ ਮੈਨੂੰ ਆਹ ਨਹੀਂ ਪਸੰਦ ਅਤੇ ਮੈਨੂੰ ਉਹ ਨਹੀਂ ਪਸੰਦ।
ਹੂੰ ਜੀ
ਸਾਨੂੰ ਸਾਰਿਆਂ ਨੂੰ ਇੱਕ ਦੂਜੇ ਨਾਲ ਪਿਆਰ ਮੁਹੱਬਤ ਦੇ ਨਾਲ ਅਤੇ ਪਾਰਟੀ ਵਾਸਤੇ ਅਤੇ ਲੁਧਿਆਣੇ ਸ਼ਹਿਰ ਦੀ ਬਿਹਤਰੀ ਵਾਸਤੇ ਅਸੀਂ ਕੰਮ ਕਰਾਂਗੇ।
ਹੂੰ
ਔਰ ਜੇ ਕਿਤੇ ਕਮੀ ਰਹਿ ਗਈ ਤਾਂ ਨੈਚੁਰਲੀ ਇਹ ਪਹਿਲਾ ਨੁਕਸਾਨ ਅਸੀਂ ਆਪ।
ਤੇ ਆਪਸੀ ਮਨਮੁਟਾਵ ਜਿਹੜੇ ਚੱਲ ਰਹੇ ਹਜੇ ਤੱਕ?
ਮੇਰਾ ਖਿਆਲ ਹੈ ਕਿ ਜਦੋਂ ਤੁਸੀਂ ਉਸ ਮੋਡ 'ਚ ਆ ਜਾਂਦੇ ਹੋ, ਜਦੋਂ ਇਲੈਕਸ਼ਨ ਮੋਡ 'ਚ ਆ ਜਾਂਦੇ ਹੋ, ਜਦੋਂ ਫਿਕਰ ਹੁੰਦਾ ਸ਼ਹਿਰ ਦਾ, ਜਦੋਂ ਫਿਕਰ ਹੁੰਦਾ ਆਪਣੀ ਪਾਰਟੀ ਦਾ, ਹੈ ਨਾ, ਉਦੋਂ ਤੁਸੀਂ ਉਹਨਾਂ ਚੀਜ਼ਾਂ ਨੂੰ ਤੋਂ ਅੱਗੇ ਨਿਕਲ ਜਾਂਦੇ ਹੋ।
ਹੂੰ ਹੂੰ
ਔਰ ਮੈਨੂੰ ਉਮੀਦ ਹੈ ਇਹੋ ਜਿਹਾ ਕਿਤੇ ਕੋਈ ਲਾਈਨ ਖਿੱਚੀ ਨਹੀਂ ਗਈ ਵੀ ਜਿਹੜੀ ਲਾਈਨ ਟੱਪੀ ਨਾ ਜਾਵੇ।
ਹੂੰ
ਦੇਖੋ, ਸਾਰੇ ਯੂਨਾਈਟਿਡ ਹੈ। ਔਰ ਆਹ ਪਾਰਲ ਜਦੋਂ ਆਹ ਸਕਰੀਨਿੰਗ ਕਮੇਟੀ ਦੀ ਮੀਟਿੰਗ ਹੋਈ ਹੈ, ਇਸੀ ਆਫਿਸ 'ਚ ਹੋਈ, ਇੱਕ ਬੰਦਾ ਨਹੀਂ ਇੱਥੋਂ ਕਿਤੇ ਗੁੱਸਾ ਕਰਕੇ ਗਿਆ, ਨਾਰਾਜ਼ ਹੋ ਕੇ ਗਿਆ।
ਜੀ ਜੀ
ਔਰ ਜਦੋਂ ਟਿਕਟਾਂ ਵੀ ਅਨਾਊਂਸ ਹੋਈਆਂ, ਦੋ ਚਾਰ ਪੰਜ ਦੀ ਗੱਲ ਨਹੀਂ ਮੈਂ ਕਰਦਾ, ਲੇਕਿਨ ਬਾਕੀ ਨੱਬੇ ਜਿਹੜੇ ਅਸੀਂ ਕੈਂਡੀਡੇਟ ਅਨਾਊਂਸ ਕੀਤੇ ਸੀ, ਕਿਤੇ ਕੋਈ ਰੌਲਾ ਨਹੀਂ, ਕਿਤੇ ਕੋਈ ਖੱਪ ਨਹੀਂ, ਕਿਤੇ ਕੋਈ ਨਾਰਾਜ਼ਗੀ ਨਹੀਂ ਸੀਗੀ।
ਹੂੰ ਹੂੰ ਜੀ। ਤੁਸੀਂ ਕਹਿ ਰਹੇ ਹੋ ਕਿ ਨਾਰਾਜ਼ਗੀ ਨਹੀਂ ਸੀ। ਮੈਨੂੰ ਜਿੱਥੇ ਤੱਕ ਯਾਦ ਆਉਂਦਾ, ਤੁਹਾਡੇ ਹਲਕਾ ਸਾਊਥ ਦੇ ਜਿਹੜੇ ਇੰਚਾਰਜ ਰਹੇ, ਉਹਨਾਂ ਨੇ ਖੁੱਲ੍ਹ ਕੇ ਸੋਸ਼ਲ ਮੀਡੀਆ ਤੇ ਖੁੱਲ੍ਹ ਕੇ ਬੋਲਿਆ ਸੀ, ਬੜਾ ਕੁਝ ਵਾਰ ਕੀਤੇ ਸੀਗੇ।
ਦੇਖੋ, ਮੈਂ ਉਹਨਾਂ ਨੇ ਚਲੋ ਜੋ ਕੀਤਾ ਉਹਨਾਂ ਦੇ ਵਿਚਾਰ ਸੀਗੇ, ਬਟ ਛੇ ਸੀਟਾਂ ਸਾਊਥ 'ਚੋਂ ਜਿੱਤ ਕੇ ਆਈਆਂ ਆਊਟ ਆਫ ਇਲੈਵਨ। ਅਗਰ ਉੱਥੇ ਕੋਈ ਲੋਕ ਨਹੀਂ, ਉੱਥੇ ਉਹੀ ਨਾ, ਜੇ ਲੋਕ ਕਾਂਗਰਸ ਨੂੰ ਪਸੰਦ ਨਾ ਕਰਦੇ ਹੁੰਦੇ ਤੇ ਲੋਕ ਵੋਟ ਨਾ ਪਾਉਂਦੇ।
ਨਹੀਂ, ਮੈਂ ਤਾਂ ਯਾਦ ਕਰਾਇਆ ਸਰ ਤੁਹਾਨੂੰ। ਜੀ ਜੀ
ਮੇਰੇ ਮੇਰਾ ਮੰਨਣਾ ਹੁਣ ਇਹ ਆ ਗਿਆ ਜੀ, ਹੁਣ ਨਾ ਸਾਡੇ ਅਸੀਂ ਅਗਰ ਗਲਤ ਬੋਲਾਂਗੇ, ਮੈਂ ਗਲਤ ਬੋਲਾਂਗਾ ਤੇ ਕਾਂਗਰਸੀ ਮੈਨੂੰ ਇਗਨੋਰ ਕਰਨਾ ਸ਼ੁਰੂ ਕਰ ਦੇਣਗੇ।
ਜੀ ਓਕੇ।
ਬਟ ਕਾਂਗਰਸ ਵਰਕਰ ਨਾਓ ਉਹਨਾਂ ਦੀ ਜਿਹੜੀ ਪ੍ਰੋਬਲਮ ਹੈ ਉਹ ਇਹ ਹੈ ਕਿ ਯਾਰ ਅਸੀਂ ਦੂਜੇ ਦੇ ਬੰਦੇ ਦੇ ਕੋਲ ਸਾਨੂੰ ਕੰਮ ਕਰਾਉਣ ਜਾਣਾ ਪੈਂਦਾ ਹੈ, ਸੋ ਅਸੀਂ ਆਪਣੇ ਬੰਦੇ ਚਾਹੁੰਦੇ ਹਾਂ। ਅਤੇ ਅਸੀਂ ਅਗਰ ਮੈਂ ਪਾਰਟੀ ਦਾ ਨੁਕਸਾਨ ਕਰਾਂਗਾ ਜਾਂ ਮੈਂ ਪਾਰਟੀ ਬਾਰੇ ਕੁਛ ਗਲਤ ਬੋਲਾਂਗਾ ਜਾਂ ਕੋਈ ਪਾਰਟੀ ਸਟ੍ਰੈਟਜੀ ਤੋਂ ਅਲੱਗ ਬੋਲਾਂਗਾ, ਤਾਂ ਵਰਕਰ ਜਿਹੜੇ ਆ ਮੇ ਮੈਨੂੰ ਹੀ ਸਾਈਡ 'ਤੇ ਕਰ ਦੇਣਗੇ। ਸੋ ਹੁਣ ਉਹ ਗੱਲਾਂ ਖਤਮ ਹੋ ਗਈਆਂ। ਆਪਾਂ ਕਿਸੇ ਬਾਰੇ ਵੀ ਕੁਛ ਵੀ ਕਹਿਣਾ ਮੇਰੇ ਖਿਆਲ ਉਹ ਬਹੁਤਾ।
ਕਿਸੇ ਬਾਰੇ ਨੈਗੇਟਿਵ ਬੋਲਣਾ ਤਾਂ ਉਹ ਆਪਣੇ ਤੇ ਵੀ ਇੰਪੈਕਟ ਪੈਂਦਾ।
ਹਾਂ, ਉਹ ਉਹ ਸਾਰਿਆਂ 'ਤੇ ਪਏਗਾ ਜੀ। ਮੈਂ ਅੱਜ ਤੁਹਾਨੂੰ ਮਾੜਾ ਕਵਾਂਗਾ ਅਤੇ ਚਾਰ ਬੰਦੇ ਮੇਰੀ ਇਸ ਗੱਲ ਨੂੰ ਵਾਹ ਵਾਹ ਹੀ ਕਹਿਣਗੇ, ਲੇਕਿਨ ਦੋ ਬੰਦੇ ਇਹ ਵੀ ਕਹਿਣਗੇ ਯਾਰ ਵੀ ਉਹ ਬੰਦਾ ਤਾਂ ਇੰਨਾ ਮਾੜਾ ਹੈ ਨਹੀਂ, ਉਹਨੂੰ ਮਾੜਾ ਕਿਉਂ ਕਹਿ ਰਹੇ ਹੋ?
ਜੀ,
ਠੀਕ ਹੈ ਨਾ?
ਠੀਕ ਹੈ
ਕੋਈ ਜਾਤੀ ਲੜਾਈ ਤਾਂ ਕਿਸੇ ਦੀ ਹੈ ਨਹੀਂ, There are difference opinion, ਉਹ ਤਾਂ ਇੱਕ ਫੈਮਿਲੀ ਦੇ ਚਾਰ ਮੈਂਬਰਾਂ 'ਚ ਹੀ ਹੁੰਦੇ ਆ।
ਜੀ। ਜੀ ਜੀ।
ਸੋ ਮੈਨੂੰ ਨਹੀਂ ਲੱਗਦਾ ਕਿ ਕਾਂਗਰਸ ਦਾ ਕੋਈ ਸਤਾਈ ਦੇ ਵਿੱਚ ਕੋਈ ਕਿਸੇ ਕਿਸਮ ਦਾ ਨੁਕਸਾਨ ਹੋਏਗਾ। ਕਾਂਗਰਸ ਕਲੀਨ ਐਂਡ ਕਲੀਅਰ ਮੈਜੋਰਟੀ ਨਾਲ ਆਏਗੀ ਪੰਜਾਬ 'ਚ।
ਸਰ, ਤੁਸੀਂ ਆਪੋਜੀਸ਼ਨ 'ਚ ਸਟਰੋਂਗੈਸਟ ਆਪੋਜੀਸ਼ਨ 'ਚ ਸੰਜੇ ਤਲਵਾਰ ਨੂੰ ਦੇਖਿਆ ਜਾਂਦਾ, ਲੁਧਿਆਣੇ ਦੀ ਬਾਤ ਗੱਲ ਕਰੀਏ, ਕਿਉਂਕਿ ਤੁਸੀਂ ਕਾਂਗਰਸ ਦਾ ਝੰਡਾ ਚੱਕ ਕੇ ਆਏ ਹੋ, ਸਾਰੀ ਕਾਂਗਰਸ ਤੁਹਾਡੇ ਤੇ, ਪਰ ਸਟਰੋਂਗੈਸਟ ਆਪੋਜੀਸ਼ਨ ਹੋਣ ਦੇ ਬਾਵਜੂਦ ਤੁਸੀਂ ਖੁਦ ਮੰਨ ਰਹੇ ਹੋ ਕਿ ਹਾਲਾਤ ਬਦ ਤੋਂ ਬੱਤਰ ਹੋ ਰਹੇ ਆ, ਪਰ ਸਟਰੋਂਗੈਸਟ ਆਪੋਜੀਸ਼ਨ ਹੀ ਉਨੀ ਖੁੱਲ੍ਹ ਕੇ ਵਿਰੋਧ ਨਹੀਂ ਕਰ ਰਿਹਾ ਜਿੰਨਾ ਕਰਨਾ ਚਾਹੀਦਾ।
ਆ ਦੇਖੋ, ਅਸੀਂ ਮਤਲਬ ਮੇਨ ਇੰਪੋਰਟੈਂਟ ਮੈਂ ਤੁਹਾਨੂੰ ਦੱਸਣਾ, ਜਿੱਥੇ ਜਿੱਥੇ ਵੀ ਅਸੀਂ ਇਹਨਾਂ ਦਾ ਵਿਰੋਧ ਕਰਨਾ ਸੀਗਾ ਇਸ਼ੂ ਬੇਸ ਅਸੀਂ ਕੀਤਾ। ਪਹਿਲੇ ਦੋ ਸਾਲ ਜਦੋਂ ਸਰਕਾਰ ਐਡਾ ਵੱਡਾ ਮੈਂਡੇਟ ਲੈ ਕੇ ਆਵੇ ਅਤੇ ਤੁਹਾਨੂੰ ਐਮ ਐਲ ਏ ਨੂੰ ਦੇਣੇ ਪੈਂਦੇ ਆ, ਕਿਉਂਕਿ ਜਦੋਂ ਤੁਸੀਂ ਨਹੀਂ ਦਿੰਦੇ, ਉਹਨਾਂ ਦੀ ਨਿਖੇਧੀ ਕਰਦੇ, ਲੋਕ ਕਹਿੰਦੇ ਯਾਰ ਇਹ ਇਰੀਟੇਟ ਹੋ ਰਿਹਾ, ਜੈਲਸ ਹੋ ਰਿਹਾ, ਇਹ ਬੰਦਾ ਤਾਂ ਇੰਨੀਆਂ ਵੋਟਾਂ ਤੋਂ ਜਿੱਤ ਕੇ ਆਇਆ, ਇਹ ਕਿਉਂ ਇਹਨੂੰ ਇੱਦਾਂ ਕਰ ਰਿਹਾ? ਫਿਰ ਜਦੋਂ ਅਸੀਂ ਉਹਨਾਂ ਦੀਆਂ ਗੱਲਾਂ ਕਰਦੇ ਹਾਂ ਵੀ ਇਹ ਵਾਅਦੇ ਨਹੀਂ ਪੂਰੇ ਕਰ ਰਹੇ, ਅਤੇ ਉਹ ਲੋਕ ਕਹਿੰਦੇ ਜੀ ਕੋਈ ਗੱਲ ਨਹੀਂ ਕਰ ਦੇਣਗੇ। ਅਸੀਂ ਲੋਕਾਂ ਦੀ ਵੇਟ ਕਰ ਰਹੇ ਸੀ, ਹੁਣ ਲੋਕ ਖੜ੍ਹੇ ਹੋ ਗਏ, ਹੁਣ ਨਾਓ ਪੀਪਲ ਵਾਂਟ ਕਿ ਅਸੀਂ ਕਰੀਏ।
ਸੋ ਇਹ ਸਮਝੀਏ ਕਿ ਅਗਲੇ ਦੋ ਸਾਲ ਜਿਹੜੇ ਹੁਣ ਮੇਨ ਆ ਜਾਂਦੇ ਆ, ਸੋ ਸੰਜੇ ਤਲਵਾਰ ਦਾ ਜਾਂ ਕਾਂਗਰਸ ਲੁਧਿਆਣਾ ਦਾ ਸਾਨੂੰ ਇੱਕ ਡਿਫਰੈਂਟ ਰੂਪ ਦੇਖਣ ਨੂੰ ਮਿਲੇਗਾ।
ਦੇਖੋ, ਮੈਂ ਪਹਿਲਾਂ ਤਾਂ ਆਪਣੀ ਇੱਕ ਨਿੱਜੀ ਰਾਏ ਤੁਹਾਨੂੰ ਦੇਣਾ ਚਾਹੁੰਦਾ ਕਿ ਐਜ਼ ਏ ਜ਼ਿਲ੍ਹਾ ਪ੍ਰਧਾਨ ਮੇਰੀ ਵਿਸ਼ ਸੀਗੀ, ਮੈਂ ਹਮੇਸ਼ਾ ਇਹ ਗੱਲ ਕਹਿੰਦਾ ਆਇਆ ਸੀਗਾ ਕਿ ਦੋ ਸਾਲ ਹੋਣੇ ਚਾਹੀਦੇ ਜ਼ਿਲ੍ਹਾ ਪ੍ਰਧਾਨ ਕੋਲ, ਅਤੇ ਦੋ ਸਾਲ ਮੈਂ ਕੰਪਲੀਟ ਕਰ ਲਏ।
ਜੀ, ਬਿਲਕੁਲ ਠੀਕ।
ਔਰ ਮੈਨੂੰ ਬੜੀ ਅੱਛਾ ਲੱਗਿਆ ਕਿ ਰਾਹੁਲ ਗਾਂਧੀ ਜੀ ਜਦੋਂ ਆਏ ਭਾਰਤ ਜੋੜੋ ਯਾਤਰਾ 'ਤੇ, ਸਭ ਤੋਂ ਵਾਰਮ welcome ਅਸੀਂ ਕੀਤਾ ਔਰ ਲੁਧਿਆਣੇ ਦੇ ਲੋਕਾਂ ਨੇ ਬਹੁਤ ਉਹਨਾਂ ਦਾ ਸਵਾਗਤ ਕੀਤਾ। ਰਾਹੁਲ ਜੀ ਬੋਲ ਕੇ ਗਏ ਸਟੇਜ ਦੇ ਉੱਤੇ ਕਿ ਲੁਧਿਆਣੇ ਤੋਂ ਵਧੀਆ ਮੇਰਾ welcome ਕਿਤੇ ਨਹੀਂ ਹੋਇਆ। ਸੈਕਿੰਡ ਮੈਂਬਰ ਪਾਰਲੀਮੈਂਟ ਦੀ ਇਲੈਕਸ਼ਨ ਆਈ, ਅਸੀਂ ਬੜੀ ਅੱਛੀ ਢੰਗ ਨਾਲ ਲੜੀ ਅਤੇ ਅਸੀਂ ਜਿੱਤੀ, ਕਿਤੋਂ ਘੱਟ ਗਏ ਕਿਤੋਂ ਵੱਧ ਗਏ, ਲੇਕਿਨ ਰਿਜ਼ਲਟ ਅੱਛਾ ਆ ਗਿਆ। ਥਰਡ ਇੱਕ ਕਾਰਪੋਰੇਸ਼ਨ ਦੀ ਚੋਣ ਆ ਗਈ। ਤੁਸੀਂ ਪੁਰਾਣਾ ਰਿਕਾਰਡ ਚੈੱਕ ਕਰ ਲੈਣਾ, ਰੂਲਿੰਗ ਪਾਰਟੀ ਦੇ ਖਿਲਾਫ ਜਿਹੜੇ ਲੋਕ ਇਲੈਕਸ਼ਨ ਲੜਦੇ ਹੁੰਦੇ ਆ, ਬਾਰਾਂ, ਦਸ, ਬਾਰਾਂ, ਪੰਦਰਾਂ ਤੋਂ ਕ੍ਰੋਸ ਨਹੀਂ ਕਰਦੇ।
ਹੂੰ
ਸਾਰਾ ਕੁਛ ਇਹਨਾਂ ਨੇ ਮੈਨੇਜ ਕਰ ਲਿਆ, ਵੋਟਰ ਲਿਸਟਾਂ ਧੱਕੇ ਧੁੱਕੇ ਕਰਕੇ ਵੀ ਇਹ ਸਾਨੂੰ ਤੀਹ 'ਤੇ ਰੋਕ ਪਾਏ, ਨਹੀਂ ਜੇ ਨਾ ਕਰਦੇ ਤਾਂ ਅਸੀਂ ਚਾਲੀ ਪੰਤਾਲੀ 'ਤੇ ਹੋਣਾ ਸੀ। ਸੋ ਮੇਰੇ ਮੈਂ ਕਹਿੰਦਾ these are my achievements as a district president.
ਠੀਕ ਹੈ ਜੀ।
ਠੀਕ ਹੈ, now I already completed two years, more than two years. ਮੈਨੂੰ ਇਹੋ ਜਿਹਾ ਕੋਈ ਨਹੀਂ ਹੈ ਕਿ ਮੈਨੂੰ ਕੋਈ ਇਹਦਾ ਇਸ ਪੋਸਟ ਦਾ ਲਾਲਚ ਹੈ ਕਿ ਮੈਂ ਐਂਡ ਤੱਕ ਸਤਾਈ ਤੱਕ ਰਹਿਣਾ ਚਾਹੁੰਦਾ। ਮੇਰੇ ਕੋਲ ਆਪਣਾ ਇੱਕ ਹਲਕਾ ਹੈ, ਮੇਰੀਆਂ ਉਹਦੀ ਜ਼ਿੰਮੇਵਾਰੀਆਂ। ਪਾਰਟੀ ਅਗਰ ਸੋਚਦੀ ਹੈ ਕਿ ਸੰਜੇ ਤਲਵਾਰ doing good as a opposition ਦਾ ਰੋਲ ਵਧੀਆ ਅਦਾ ਕਰ ਰਹੇ ਹੈ, ਤੇ ਦੇ ਮਸਟ ਬੀ ਕੰਟੀਨਿਊ।
ਹੂੰ ਹੂੰ ਹੂੰ
ਅਗਰ ਉਹਨਾਂ ਨੂੰ ਲੱਗਦਾ ਕਿ ਨਾਓ ਕਿਸੇ ਹੋਰ ਦੀ ਵਾਰੀ ਆਉਣੀ ਚਾਹੀਦੀ ਆ, ਦੋ ਸਾਲ ਹੋ ਗਏ, ਕੋਈ ਨਵਾਂ ਬੰਦਾ ਕੋਈ ਨਵੀਂ ਗੱਲ ਕਰ ਸਕਦਾ, ਤੇ I'm ready for that.
ਹੂੰ
ਮੈਨੂੰ ਕੋਈ ਇਸ਼ੂ ਨਹੀਂ ਹੈ। ਹਾਂ, ਇੱਕ ਚੀਜ਼ ਜ਼ਰੂਰ ਹੈ, ਇਹ ਹਾਊਸ ਬਣ ਲੈਣ ਦਿਓ, ਕਿਉਂਕਿ ਅੱਗੇ ਕੀ ਸੀਗਾ ਕਿ ਲੁਧਿਆਣੇ ਦੀ ਜਿਹੜੀ ਆਵਾਜ਼ ਹੈ ਉਹ ਕਾਰਪੋਰੇਸ਼ਨ ਹੈ। ਤੁਸੀਂ ਇਹ ਗੱਲ ਸਮਝਦੇ ਹੋ ਕਿ ਤੁਸੀਂ ਕਾਰਪੋਰੇਸ਼ਨ ਨੂੰ ਦੇਖਿਆ, ਹਰ ਵਾਰਡ ਦਾ ਉੱਥੇ ਲੇਖਾ ਜੋਖਾ ਹੋਣਾ, ਹਰ ਵਾਰਡ ਦੀ ਡਿਵੈਲਪਮੈਂਟ ਦੀ ਗੱਲ ਹੋਣੀ ਹੈ।
ਬਿਲਕੁਲ ਬਿਲਕੁਲ ਹੈ ਜੀ, ਬਿਲਕੁਲ।
ਜੇ ਕਿਤੇ ਗਲਤੀ ਨਾਲ ਮੇਅਰ ਬਣਾ ਵੀ ਗਏ, ਹੋਣਾ ਇਹਨਾਂ ਕੋਲ ਕੁਛ ਨਹੀਂ, they are immature people.
ਹੂੰ
ਜਦੋਂ ਗੱਡੀ ਦਾ ਡਰਾਈਵਰ ਨੂੰ ਗੱਡੀ ਚਲਾਉਣੀ ਨਾ ਆਉਂਦੀ ਹੋਵੇ, ਪਾਇਲਟ ਨੂੰ ਜਹਾਜ਼ ਉਡਾਉਣਾ ਨਾ ਆਉਂਦਾ, ਮਾਰ ਦਿੰਦਾ ਬਾਕੀਆਂ ਨੂੰ, ਅਤੇ ਇਹਨਾਂ ਤੋਂ ਚੱਲਣਾ ਨਹੀਂ ਕੁਛ।
ਹੂੰ
ਅਤੇ ਜਿਹੜੇ ਸਾਡੇ ਲੋਕ ਹੈ, ਦੇ ਆਲ ਆਰ ਐਕਸਪੀਰੀਅੰਸ। ਸਾਡੇ ਉਹ ਕਾਫੀ ਲੋਕ ਨੇ ਜਿਹੜੇ ਤਿੰਨ ਤਿੰਨ ਵਾਰੀ, ਚਾਰ ਚਾਰ ਵਾਰੀ ਜਿੱਤ ਕੇ ਆਏ ਨੇ, ਉਹਨਾਂ ਨੂੰ ਪਤਾ ਹੈ।
ਬਿਲਕੁਲ ਹੈ।
ਅਤੇ ਉਹ ਅਸੀਂ ਇਹੋ ਜਿਹੀ ਓਪੋਜੀਸ਼ਨ ਦਾ ਰੋਲ ਅਦਾ ਕਰਾਂਗੇ, ਤੁਸੀਂ ਰੋਜ਼ ਦੇਖਿਆ ਕਰੋਗੇ ਵੀ ਲੁਧਿਆਣੇ ਦੇ ਵਿੱਚ ਆਪੋਜੀਸ਼ਨ ਕਿੱਦਾਂ ਬੋਲ ਰਹੀ ਹੈ, ਅਤੇ ਇਹ ਵਿਚਾਰੇ ਆਪਣਾ ਹੈੱਡ ਡਾਊਨ ਕਰਕੇ ਆਪਣਾ ਕੰਮ ਚਲਾਉਣਗੇ, ਇਹਨਾਂ ਕੋਲ ਚੱਲਣਾ ਕੁਛ ਨਹੀਂ, ਇਸ ਗੱਲ ਦੀ ਮੈਂ ਗਰੰਟੀ ਕਰਦਾ। ਸੋ ਹੰਡਰਡ ਪਰਸੈਂਟ ਤੁਹਾਡੀ ਇਸ ਗੱਲ ਨੂੰ ਮੈਂ ਸੈਕਿੰਡ ਕਰਦਾ ਕਿ ਆਉਣ ਵਾਲੇ ਜਿਹੜੇ ਦੋ ਸਾਲ ਹੈ, that is very crucial, and ਅਸੀਂ ਇਹ ਤਕੜੀ ਮਜ਼ਬੂਤ ਓਪੋਜੀਸ਼ਨ ਦਾ ਰੋਲ ਅਦਾ ਕਰਾਂਗੇ ਔਰ ਕਿਸੇ ਕੀਮਤ 'ਤੇ ਵੀ ਲੋਕਾਂ ਦੇ ਇਸ਼ੂਜ਼ ਤੋਂ ਪਿੱਛੇ ਨਹੀਂ ਹਟਾਂਗੇ।
Thank you sir. ਸੋ ਦੋਸਤੋ, ਇਹ ਸੀਗੇ ਸਾਡੇ ਨਾਲ ਸੰਜੇ ਤਲਵਾਰ, ਜਿਨ੍ਹਾਂ ਨੇ ਬੜਾ ਇੱਕ ਇੰਡੀਕੇਟ ਦੇ ਦਿੱਤਾ ਹੈ, ਕਿਤੇ ਇਹਨਾਂ ਨੇ ਚੈਲੰਜ ਵੀ ਕੀਤਾ ਕਿ ਅੱਜ ਹੀ ਦੁਬਾਰਾ ਇਲੈਕਸ਼ਨ ਹੋ ਜਾਣ ਔਰ ਅ, ਤਾਂ ਸ਼ਾਇਦ ਆਮ ਆਦਮੀ ਪਾਰਟੀ ਨੂੰ ਇਸ ਵਾਰ ਗਿਆਰਾਂ ਵੋਟਾਂ ਵੀ ਨਾ ਅ, ਮਤਲਬ ਗਿਆਰਾਂ ਸੀਟਾਂ ਵੀ ਨਾ ਆ ਸਕਣ। ਸੋ ਇਹ ਬਹੁਤ ਵੱਡੀ ਗੱਲ ਹੈ। ਸੋ ਇਹਨਾਂ ਨਾਲ ਸਮੇਂ-ਸਮੇਂ ਹੋਰ ਵੀ ਮੁਲਾਕਾਤ ਜ਼ਰੂਰ ਕਰਾਂਗੇ। ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।